ਆਏ ਹਾਏ, ਲੈ ਚਾਚੀ, ਰੋਟੀ ਤਾਂ ਮੈਂ ਬਣਾਤੀ ਤੇਰੀ।
ਬਣਾਤੀ ਪੁੱਤ?
ਹਾਂ, ਤੇ ਮੈਂ ਤਾਂ ਐਂ ਕਹਿੰਦੀ ਸੀ, ਅੱਜ ਮਹੀਨਾ ਹੋ ਗਿਆ ਪੂਰਾ, ਮੈਨੂੰ ਪੈਸੇ ਦੀ ਲੋੜ ਸੀ, ਫਿਰ ਮੈਨੂੰ ਪੈਸੇ ਤਾਂ ਦੇ ਹੀ ਦਿੰਦੀ ਤੂੰ।
ਹਾਂ। ਹਾਂ ਪੁੱਤ। ਪੈਸੇ?
ਹੋਰ।
ਪੈਸੇ ਪੁੱਤ ਤੇਰੇ ਚਾਚੇ ਤੋਂ ਪੁੱਛ ਕੇ ਦੇਊਂਗੀ ਮੈਂ, ਆ ਜਾਣ ਦੇ ਤੇਰੇ ਚਾਚੇ ਨੂੰ।
ਚਾਚੀ ਐਂ ਕਾਹਤੋਂ ਕਰਦੀ ਹੁੰਨੀ ਐ? ਮਹੀਨਾ ਹੋ ਗਿਆ ਪੂਰਾ ਅੱਜ, ਹੁਣ ਤਾਂ ਮੈਨੂੰ ਪੈਸੇ ਦੇ ਦੇ।
ਓਹੋ, ਜੇ 2 ਦਿਨ ਵੱਧ ਲਾ ਲੈਂਦੀ ਫਿਰ ਕਿੱਡੀ ਗੱਲ ਸੀ?
2 ਦਿਨ ਵੱਧ ਕਿੱਥੇ ਲਾ ਦੂੰ ਮੈਂ, ਤਾਂ ਮਹੀਨਾ ਮਸਾ ਪੂਰਾ ਕਰਿਆ ਤੇਰਾ।
ਤੂੰ ਐਂ ਕਰੀ, 2 ਮਹੀਨਿਆਂ ਦੇ ਇਕੱਠੇ ਲੈ ਜੀ।
2 ਮਹੀਨੇ ਦੇ? ਨਾ ਨਾ ਚਾਚੀ, 2 ਮਹੀਨੇ ਦੇ ਨਹੀਂ ਲੈਂਦੀ ਹੈਗੀ, ਮੈਨੂੰ ਤਾਂ ਹੁਣੇ ਦੇ ਦੇ, ਲੋੜ ਸੀ ਨਾਲੇ ਮੈਨੂੰ, ਮੈਂ ਸੌਦਾ ਪੱਤਾ ਲੈ ਕੇ ਆਉਣਾ ਹੈ।
ਨਹੀਂ, ਮਹੀਨੇ ਦੇ ਲੈ ਕੇ ਜਾਵੇਂਗੀ ਫੇਰ ਖਰਚ ਦੇਂਗੀ, 2 ਮਹੀਨੇ ਦੇ ਇਕੱਠੇ ਹੀ ਲੈ ਜੀ, ਕੋਈ ਚੀਜ਼ ਵੀ ਬਣ ਜੂ ਪੁੱਤ ਇਕੱਠੇ ਪੈਸਿਆਂ ਦੀ।
ਚਾਚੀ ਮੈਂ ਤੈਨੂੰ ਕਹਿਤਾ ਮਹੀਨੇ ਦੀ ਲਊਂਗੀ ਭਾਈ, ਮੈਂ 2 ਮਹੀਨਿਆਂ ਦੀ ਨਹੀਂ ਲੈਂਦੀ, ਦੇਖ।
ਫਿਰ ਤੇਰੇ ਚਾਚੇ ਨੂੰ ਆ ਜਾਣ ਦੇ, ਉਹ ਤੋਂ ਲੈ ਕੇ ਦੇਣੀ।
ਹੁਣੇ ਮੈਨੂੰ ਦੇ ਦੇ ਪੈਸੇ ਤੂੰ, ਆਥਣ ਤੱਕ ਕਰਦੀ ਮੇਰਾ ਹਿੱਲਾ।
ਕੋਈ ਨਹੀਂ, ਕਰ ਦੂੰਗੀ, ਆਥਣੇ ਆ ਜੀ, ਤੇਰੇ ਚਾਚੇ ਤੋਂ ਲੈ ਕੇ ਦੇਊਂਗੀ।
ਹਾਂ ਚੰਗਾ। ਤੇ ਬਾਕੀ ਸਾਰੇ ਕੰਮ ਕੁਮ ਕਰਤੇ ਮੈਂ ਤੇਰੇ, ਰੋਟੀ ਬਣਾਤੀ, ਝਾੜੂ ਲਾਤਾ, ਦੇਖ ਕੱਪੜੇ ਵੀ ਧੋਤੇ।
ਤੇ ਸਾਰਾ ਕੁਝ ਬਣਾਤਾ? ਚੱਲ ਚੰਗਾ ਹੋਇਆ।
ਹਾਂ, ਹੋਰ ਤਾਂ ਨਹੀਂ ਰਿਹਾ ਕੋਈ ਕੰਮ?
ਨਾ, ਕੁਛ ਨਹੀਂ ਰਿਹਾ, ਫਿਰ ਮੈਂ ਤੈਨੂੰ ਦੁਬਾਰੇ ਬੁਲਾ ਲੂੰ ਜੇ ਕੋਈ ਕੰਮ ਹੋਇਆ ਤਾਂ।
ਹਾਂ ਚੰਗਾ, ਤੇ ਆਥਣ ਨੂੰ ਹੀਲਾ ਕਰਦੀ।
ਕੋਈ ਨਹੀਂ, ਤੇਰੇ ਚਾਚੇ ਨੂੰ ਆਉਣ ਦੇ, ਉਹ ਤੋਂ ਲੈ ਕੇ ਦਊਂਗੀ।
ਚੰਗਾ
ਪਤਾ ਮੈਂ ਬੈਂਕ 'ਚ ਤਾਂ ਫਿਰ ਮੈਂ ਜਾ ਨਹੀਂ ਸਕਦੀ ਹਜੇ, ਇਹਨਾਂ ਤੋਂ ਚੋਰੀਆਂ ਜਾਊਂਗੀ ਜੇ ਜਾਊਂਗੀ ਤਾਂ, ਨਹੀਂ ਤਾਂ ਕਹਿਣਗੇ ਸਾਡੇ ਵਾਸਤੇ ਵੀ ਕਢਾ ਕੇ ਲਿਆ ਕੇ ਦੇ।
ਚੰਗਾ ਠੀਕ ਹੈ। ਚੰਗਾ, ਉਹ ਤਾਂ ਚੱਲ ਤੂੰ ਦੇਖ ਲਈ, ਬਾਕੀ ਆਥਣੇ ਆਉਂਗੀ ਫਿਰ ਮੈਂ।
ਹਾਂ ਪੁੱਤ, ਚੱਲ ਕੋਈ ਨਾ ਪੁੱਤ, ਚੰਗਾ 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 ਚੰਗਾ, ਕੋਈ ਨਾ ਦੇਊਂਗੀ ਤੈਨੂੰ ਠੋਲੂ, ਤੈਨੂੰ ਤੂੰ ਕੀ ਯਾਦ ਰੱਖੇਂਗੀ।
ਹਾਂ, ਹੁਣ ਮੈਂ ਜਾਨੀ ਆ, ਘਰ ਦੇ ਕੰਮ ਮੇਰੇ ਪਏ ਨੇ। ਹੋਰ
ਇਹਦਾ 1500 ਰੁਪਈਆ ਰੱਖਿਆ ਸੀ, ਜਿਹੜਾ ਸਾਡੇ ਘਰ ਦੇ ਵਿੱਚ ਕਲੇਸ਼ ਪਵਾਇਆ ਨਾ, ਉਹ ਹੀ ਮੇਰੇ ਯਾਦ ਆ। ਪਰ ਤੈਨੂੰ 21 ਚ 31 ਪਾਉਂਗੀ ਜ਼ਰੂਰ। ਭਾਲਦੀ ਆ ਮੇਰੇ ਕੋਲੇ ਠੋਲੂ।
ਇੱਧਰ ਕੀ ਰੌਲਾ ਜਿਹਾ ਪਈ ਜਾਂਦਾ, ਲੱਗਦਾ ਕੋਈ ਬੱਟ ਪਿੱਛੇ ਲੜਿਆ।
ਕਿਵੇਂ ਆ ਚਾਚਾ?
ਠੀਕ ਆ ਪੁੱਤ, ਤੂੰ ਦੱਸ।
ਵਧੀਆ ਹੈ, ਕੰਮ ਜਿਹਾ ਕਰਕੇ ਆਈ ਸੀ ਤੁਹਾਡਾ।
ਉਹ ਪੁੱਤ ਕਿਉਂ ਕਮਲ ਕੁੱਟਦੀ ਆ ਉਹਦੇ ਮਗਰ ਲਾ ਕੇ? ਤੂੰ ਸਾਡੇ ਘਰੇ ਆਉਣੋਂ ਹਟ ਜੇ ਨਾ ਪੁੱਤ ਬਣ ਕੇ, ਸਾਡਾ ਅੱਧਾ ਕਲੇਸ਼ ਤਾਂ ਐ ਨਿਬੜ ਜੇ।
ਲੈ ਮੈਂ ਕਲੇਸ਼ ਪਵਾਇਆ ਹੈ ਚਾਚਾ?
ਉਹ
ਚਾਚੀ ਆਪ ਰੋਂਦੀ ਸੀ ਮੇਰੇ ਕੋਲੇ ਆ ਕੇ, ਕੰਮ ਕਰ ਜਿਆ ਕਰਕੇ, ਮੈਂ ਕੀ ਕਰਦੀ ਫਿਰ?
ਪੁੱਤ ਮੈਂ ਕਹਿਣਾ ਸਾਰਾ ਕੁਝ ਕਰਨ ਜਾਣਦੀ ਐ, ਜੇ ਊਂ ਵੀ ਤੁਰਦੀ ਫਿਰਦੀ ਐ, ਕੋਈ ਮੰਜੇ 'ਚ ਨਹੀਂ ਬੈਠੀ ਹਨਾ। ਜੇ ਤੂੰ ਨਾ ਹੀ ਆਇਆ ਕਰੇ ਤਾਂ ਆਪੇ ਕੰਮ ਕਰੇ, ਕਲੇਸ਼ ਨਾ ਪਵੇ।
ਗੱਲ ਸੁਣ ਚਾਚਾ, ਮੇਰਾ ਤਾਂ ਹੋ ਗਿਆ ਮਹੀਨਾ ਪੂਰਾ, 5000 ਦੇ ਦੀ ਜਾ ਕੇ ਚਾਚੀ ਨੂੰ ਤੇ ਉਹ ਦੇ ਦੂਗੀ ਮੈਨੂੰ। ਮੈਂ ਤਾਂ ਮੁੜ ਕੇ ਨਹੀਂ ਆਉਂਦੀ ਤੁਹਾਡੇ ਘਰੇ, ਕਿਸੇ ਹੋਰ ਨੂੰ ਲਾ ਲੂਗੀ ਚਾਚੀ।
ਕਿਹੜਾ 5000 ਪੁੱਤ? ਮੈਂ ਕੋਈ 5-5000 ਨਹੀਂ ਦਿੰਦਾਗਾ ਐ ਹੁਣ।
ਚੱਲ ਕੋਈ ਨਾ, ਤੁਸੀਂ ਨਾ ਦਈਓ। 1500 ਪਹਿਲਾਂ ਵੀ ਚਾਚੀ ਨੇ ਮੈਨੂੰ ਛੱਡਤਾ ਸੀ ਦੇਖ ਪੈਨਸਲ ਵਾਲਾ, ਤੇ ਦੇ ਦੂਗੀ 5000 ਵੀ, ਰੱਖਦੀ ਨਹੀਂ ਹੈਗੀ ਵਿਚਾਰੀਆਂ ਤਾਂ ਭੋਲੀ ਹੈਗੀ।
ਚਲ ਉਹ ਤਾਂ ਉਹਦੇ ਨਾਲ ਗੱਲ ਕਰਨੀ ਪੁੱਤ, ਦੇਖ ਨਾ ਮੈਨੂੰ ਪਤਾਗਾ ਉਹ ਕਿਹੜੇ ਤੈਨੂੰ ਢਾਵੇਂ ਗਿਣ ਕੇ ਦੇਊ, ਮੈਨੂੰ 20 ਸਾਲ ਹੋ ਗਏ ਉਹਦੇ ਨਾਲ ਹੀ ਕੱਟਦੇ ਨੂੰ।
ਤੁਹਾਡੀ ਇਹ ਮਾੜੀ ਨੀਤ ਹੈ। ਲੈ ਦਿੰਦੀ ਤਾਂ ਕਿਵੇਂ ਨਹੀਂ ਹੈਗੀ, ਐ ਤਾਂ ਭੱਜੀ ਫਿਰੂਗੀ ਚਾਚੀ।
ਉਹ ਕਿਹੜੇ ਢਾਵੇਂ ਦੇਊ
ਕੰਮ ਕਰਿਆ ਬਈ ਮਹੀਨੇ ਦਾ, ਫ੍ਰੀ ਨਹੀਂ ਕਰਿਆ ਕੋਈ, ਆਪਦਾ ਕੰਮ ਛੱਡ ਛੱਡ ਕੇ ਆਉਂਦੀ ਹੁੰਦੀ ਸੀ।
ਮੈਨੂੰ ਪਤਾ ਪੁੱਤ, ਮੈਨੂੰ ਪਤਾ ਵੀ ਕਿਹੋ ਜੀ ਆ ਉਹ। ਤੂੰ ਲੈ ਲਈ ਉਹ ਤੋਂ ਠੋਲੂ ਗਿਣ ਕੇ, ਚੰਗਾ।
ਲਊਂਗੀ ਇਹ ਐ ਉਹਨੂੰ ਛੱਡੂੰਗੀ ਹੋਰ 5000 ਹੋਣਾ।
ਹਾਂ, ਅੱਗੇ ਬਹੁਤ ਦੇਤੇ ਹੋਣੇ ਆ ਨਾਲੇ।
ਹਾਂ ਕੋਈ ਨਾ, ਆਪੇ ਲੈ ਲੂੰਗੀ ਮੈਂ, ਫਿਕਰ ਨਾ ਕਰ ਤੂੰ ਚਾਚਾ, ਜਾ ਵਗ ਜਾ।
ਉਹ ਕੰਮ ਤੋਂ ਚੱਲਦੀ ਐ, ਕੰਮ ਹੁੰਦਾ ਸੀ ਵੀ ਚੱਲ ਬਹਾਨਾ ਲਾ ਕੇ ਤੇਥੋਂ ਕੰਮ ਕਰਾ ਲਿਆ। ਹੁਣ ਤੂੰ ਕੌਣ ਮੈਂ ਕੌਣ?
ਐ ਕਿਵੇਂ ਬਹਾਨਾ ਲਾ ਕੇ ਲੈ, ਐ ਪੁਲਿਸ ਨੂੰ ਫੜਾ ਦੂੰਗੀ।
ਉਹ ਤੁਹਾਡੀ ਮਰਜ਼ੀ ਆ, ਜੋ ਕੁਛ ਮਰਜ਼ੀ ਕਰਿਓ, ਮਰਜ਼ੀ ਕਰਿਓ ਪੁੱਤ, ਅਸੀਂ ਨਹੀਂ ਤੁਹਾਡੇ ਚਾਹੁੰਦੇ।
ਸਾਰਾ ਕੁਝ ਕਰ ਸਕਦੀ ਆ ਮੈਂ। ਦੇਖ ਲੈ ਲੈ, ਕਮਾਲ ਹੋ ਰਹੀ ਹੈ ਚਾਚੇ ਦੀ ਵੀ।
ਤੈਨੂੰ ਕੰਮ ਤੇ ਉਹਨੇ ਲਾਇਆ, ਉਹ ਤੋਂ ਲੈ ਲਈ ਠੋਲੂ।
ਉਸੇ ਤੇ ਲਾਉਂਗੀ ਫਿਰ।
ਹਾਂ ਹਾਂ
ਉਹ ਤਾਂ ਐ ਕਹਿੰਦੀ ਸੀ ਮੈਨੂੰ, ਕਹਿੰਦੀ ਤੇਰੇ ਚਾਚੇ ਨੂੰ ਆ ਜਾਂਦੇ, ਕਹਿੰਦੀ ਉਹ ਤਾਂ ਦਵਾ ਦੂੰਗੀ।
ਹਾਂ ਹਾਂ, ਮੈਂ ਤਾਂ ਉਹਨੂੰ ਕਿਤੇ ਗਿਣ ਕੇ ਦਿੰਨਾ ਠੋਲੂ, ਬੈਂਕ ਤੇ ਬੈਠਾ ਨਾ ਜਾਂ ਦਰਖਤ ਆਉਣ ਲੱਗਦੇ ਨੇ ਐ 5-5 ਹਜ਼ਾਰ ਰੁਪਇਆ।
ਮੈਂ ਉਹ ਤਾਂ ਭਾਈ ਤੂੰ ਦੇਖ ਲਈ ਦੇਖ। ਚੱਲ ਕੋਈ ਨਾ, ਤੂੰ ਨਾ ਦਈ, ਮੈਂ ਤਾਂ ਉਸੇ ਤੋਂ ਲੈਣੇ ਨੇ, ਉਹਦਾ ਕੰਮ ਕਰਿਆ ਭਾਈ।
ਉਹ ਤੋਂ ਲੈ ਲਈ ਪੁੱਤ, ਕੋਈ ਨਾ ਫਿਰ ਉਸੇ ਤੋਂ ਲੈ ਲਈ।
ਫਿਰ ਤੂੰ ਤਾਂ ਨਾ ਮੈਨੂੰ ਐ ਪੁੱਠਾ ਜਿਹਾ ਬੋਲ, ਦਿੰਦੀ ਨਹੀਂ ਹੈਗੀ ਕਿ।
ਉਹ ਪੁੱਤ ਮੈਂ ਤੈਨੂੰ ਪੁੱਠਾ ਕੀ ਬੋਲਿਆ? ਮੈਂ ਤਾਂ ਤੈਨੂੰ ਐਂ ਕਹਿਣਾ ਗਾ ਵੀ ਨਾ ਹੀ ਆਇਆ ਕਰੇ, ਸਾਡੇ ਘਰੇ ਕਲੇਸ਼ ਹੀ ਨਾ ਪਵੇ, ਆਪੇ ਕੰਮ ਕਰੂ ਕੋਈ, ਟੁੱਟ ਜਾ ਉਹਦੇ।
ਹਾਂ, ਐਦੂ ਮੁੜ ਕੇ ਮੈਂ ਤੁਹਾਡੇ ਘਰੇ ਪੈਰ ਨਹੀਂ ਧਰਦੀ ਚਾਚਾ ਮੇਰਾ ਕਹਿ ਆਪਦਾ 5000 ਲੈ ਲਾਂ।
ਹਾਂ
ਚੱਲ ਕੋਈ ਨਾ, ਤੂੰ ਵਗ ਜਾ ਜਾ।
ਚੱਲ ਕੋਈ ਨਾ, ਮੈਂ ਤਾਂ ਤੈਨੂੰ ਉਦੋਂ ਦਾ ਕਹੀ ਜਾਂਦਾ ਪੁੱਤ, ਨਾ ਨਾ ਹੁਣ ਕੋਈ ਨਾ, ਆਪੇ ਲੱਗ ਜੂ ਪਤਾ ਜਦੋਂ ਗਿਣ ਕੇ ਦਿੱਤੇ ਠੋਲੂ ਤੈਨੂੰ।
ਆਹੋ ਲੈ ਹੁਣ ਫੇਰ ਚਾਚਾ ਤੂੰ ਹੀ ਦਿੰਦੀ ਤਾਂ ਕਿਵੇਂ ਨਹੀਂ ਹੈਗੀ, ਚਾਚੀ ਤਾਂ ਭੱਜੀ ਫਿਰੂਗੀ। ਕਮਾਲ ਕਰਦਾ ਲੈ ਚਾਚਾ ਵੀ, ਦਿੰਦੀ ਨਹੀਂ ਕਿ।
ਐ ਹੁਣ ਬੈਠੀਆਂ ਘਰੁੰਡੀ ਬਣੀ ਇੱਥੇ, ਮਾੜਾ ਮੋਟਾ ਕੰਮ ਕਰ ਲਿਆ ਕਰ। ਨਾਲੇ ਉਹ ਜਵਾਕੜੀ ਨੂੰ ਕਹਿਤਾ 5000 ਚਾਚਾ ਦੇਊਗਾ, ਮੇਰੇ ਕੋਲ ਝਾੜੀ ਲੱਗਦੇ ਆ, ਤੈਨੂੰ ਦੇਊਂ 5000।
ਦੇ ਦੇ ਥੋੜੇ ਘਣੇ, ਫਿਰ ਕੀ ਹੁੰਦਾਗਾ?
ਕਿਉਂ ਦੇ ਦਿਆਂ? ਕਿਉਂ ਟੁੱਟੇ ਨੇ ਤੁਹਾਡੇ? ਜਦੋਂ ਮੰਜੇ 'ਚ ਬਹਿ ਜੂ ਜਾਂ ਲੱਤ ਬਾਂਹ ਤੜਾ ਕੇ ਬਹਿ ਜਾ, ਮੈਂ 10,000 ਦੇ ਦਿਆ ਕਰੂੰ ਮਹੀਨੇ ਦਾ, ਆਪੇ ਕਰਾ ਲਿਆ ਕਰੂੰ ਕੰਮ।
ਮੇਰੀ ਗੱਲ ਸੁਣ, ਉਹਨੂੰ ਥੋੜੇ ਘਣੇ ਦੇ ਦਿੰਨੇ ਆ। 5000 ਤਾਂ ਮੈਂ ਉਹੀ ਕਹਿਤਾ, ਉਹ ਇੰਨੇ ਚ ਵਿਰਜੂਗੀ, ਅਗਲੇ ਮਹੀਨੇ ਕੰਮ ਕਰ ਦੂਗੀ।
ਮੈਨੂੰ ਕੋਈ ਮਤਲਬ ਨਹੀਂ, ਆਪਦਾ ਦੇਣੇ ਆ ਦੇ, ਮੇਰੇ ਕੋਲੇ ਨਾ ਪੰਜੀ ਅੱਜ ਦੇਵਾਂ ਨਾ ਮੈਂ ਦੇਵਾਂ ਕੱਲ, ਬਸ ਗੱਲ ਨਿਬੜ ਗਈ।
ਮੈਂ ਤਾਂ ਉਹਨੂੰ ਪੰਜੀ ਨਹੀਂ ਦਿੰਦੀ, ਮੈਂ ਤਾਂ ਉਹਨੂੰ ਮੇਰਾ 1500 ਰੱਖਿਆ ਜਿਵੇਂ ਉਹਨੇ ਉਵੇਂ ਇੱਕ ਮਹੀਨਾ ਕੰਮ ਕਰਾ ਲਿਆ ਬਸ।
ਜਲੂਸ ਕੱਢ ਦੂ ਅਗਲੀ ਪੰਜ।
ਲਾ ਕੱਢ ਦੂੰ ਮੈਂ, ਗੁੱਤ ਦੂੰ, ਮਰੋੜੀ ਵੀ ਦੇ ਲੂੰ ਵੀ ਲੈ ਕੇ ਪੈਸੇ ਮੁੱਕਰਦੀ ਆ।
ਹਾਂ ਆਹੀ ਆਹੀ ਕੁਛ ਜਾਣਦੀ ਆਂਗੀ, ਸਾਰਿਆਂ ਨਾਲ ਵਿਗਾੜਨ ਜਾਣਦੀ ਆ। ਅਗਲੀ ਹੱਡ ਖਸਾ ਕੇ ਗਈ ਆ ਕਿਤੇ ਮਹੀਨਾ, ਤੈਨੂੰ ਨੇੜੋਂ ਲੱਗਦੀਆਂ ਤੂੰ।
ਲੈ ਮੇਰਾ ਨਹੀਂ 1500 ਰੱਖ ਲਿਆ ਸੀ ਉਹਨੇ ਤਾਂ ਕੰਮ ਵੀ ਨਹੀਂ।
ਕੰਮ ਨਹੀਂ, ਨਾਲੇ ਨਾ ਕੰਮ ਨਹੀਂਗਾ। ਪਹਿਲਾਂ ਤਾਂ ਬੌਲੀ ਇਹੋ ਜਿਹੀ ਆ ਵੀ ਕੋਈ 5000 ਰੁਪਿਆ ਰੋਟੀ ਦਾ ਤੇ ਮਾੜੇ ਮੋਟੇ ਕੰਮ ਦਾ ਦਿੰਦਾ ਹੁੰਦਾ, 1000 1500 ਚੱਲਦਾਗਾ।
ਹਾਂ,
ਪਹਿਲਾਂ ਤਾਂ ਉਹ ਤੇਰੇ ਮਗਰ ਲੱਗ ਗਈ ਉਹ ਜੀ।
ਫਿਰ 1500 ਪੂਰਾ ਹੋ ਗਿਆ। ਆਪਾਂ ਤਾਂ ਦੁੱਖ ਹੀ ਨਹੀਂ ਦਿੰਦੇ ਉਹਨੂੰ।
ਚੱਲ ਤੂੰ ਆਪਦੀ ਗੱਲ ਕਰ ਲਈ ਉਹਦੇ, ਮੈਨੂੰ ਨਹੀਂ ਪਤਾਗਾ।
ਜਿਵੇਂ ਉਹਨੇ ਮੇਰਾ ਜਲੂਸ ਕੱਢਿਆ ਸੀ ਨਾ, ਉਵੇਂ ਉਹਦਾ ਨਿਕਲ ਜੂ। ਮੈਂ ਮੇਰਾ ਕੀ, ਮੈਂ ਤਾਂ ਕਹਿ ਦੂੰਗੀ ਵੀ ਪਹਿਲਾਂ ਇਹਦੇ ਚ ਪੈਸੇ ਜਮਾ ਨੇ।
ਹੂੰ ਕਾਹਦੇ ਜਮਾ ਨੇ?
ਮੈਂ ਕਿਹਾ ਤਾਂ ਸੀ ਮੈਂ ਤੁਹਾਨੂੰ ਉਦੋਂ ਵੀ 5000 ਰੁਪਇਆ ਭਾਈ ਉਹ ਤਾਂ ਲੈਣਾ, ਪਹਿਲਾਂ ਫੜਾਇਆ ਸੀ 1500 ਏ, ਠੀਕ ਆ, 6500 ਰੁਪਇਆ ਲੈਣਾ ਵੀ ਉਹਨੇ ਚਿਰ ਕੰਮ ਕਰਤਾ ਨੇ।
ਕੀ ਕਵੇਂਗੀ? ਕਿਹਾ ਸੀ। ਹਾਂ ਉਹ ਰੱਬ ਤਾਂ ਦੇਖਦਾ, ਮੈਂ ਤਾਂ ਗੁੱਤਨੀ ਚ ਨਾ ਖਾਲੀ ਹੁਣ ਤੱਕ ਨਹੀਂ, ਮੈਂ ਤਾਂ ਜਾਣ ਕੇ ਗਿਆ ਸੀ, ਲੈਣੇ ਨਹੀਂ ਪੈਸੇ ਉਹ ਤੋਂ।
ਹੁਣ ਤਾਂ ਰੱਬ ਵੀ ਅੰਨਾ ਹੋ ਰਿਹਾ, ਨਿਆਂ ਨਹੀਂ ਹੈਗਾ।
ਹਾਂ ਕਰਦੀ ਆ ਗੱਲਾਂ,
ਹਾਂ, ਰੱਬ ਵੀ ਅਣਦੇਖੀ ਕਰ ਲੈਂਦਾ।
ਸਾਰਿਆਂ ਨਾਲ ਵਿਗਾੜੀ ਜਾਂਦੀਆਂ, ਕਿਸੇ ਨਾਲ ਬਣ ਕੇ ਰਹਿ ਜਾ, ਕੱਲ ਨੂੰ ਕੰਮ ਦੇ ਜੂ ਕੋਈ, ਆਂਢ ਗੁਆਂਢ ਹੀ ਕੰਮ ਦਿੰਦਾ ਹੁੰਦਾਗਾ।
ਹਾਂ, ਤੁਹਾਡੇ ਵਰਗੇ ਝੂਠਾਂ ਦਾ ਰੱਬ ਹੈ। ਹਾਂ, ਸੱਚਾ ਦਾ ਰੱਬ ਵੀ ਨਹੀਂ ਹੈਗਾ।
ਹਾਂ ਪਤਾ ਹੀ ਆ ਕੌਣ ਸੱਚਾ ਕੌਣ ਝੂਠਾ।
ਮੇਰੇ ਤੇ ਕੀ ਤੋਪ ਚਲਾ ਦੂ।
ਕੀ ਕਰ ਦੂਗੀ ਮੇਰੇ?
ਆਹੋ, ਹੁਣ ਜਿਹਦੀ ਲੈ ਗਈ ਲੋਈ ਉਹਨੂੰ ਕਰੂਗਾ ਕੀ ਕੋਈ?
ਹਾਂ, ਤੂੰ ਐਵੇਂ ਲੜੀ ਜਾਂਦਾ ਖਾਮ ਖਾਈ ਮੇਰੇ ਨਾਲ।
ਹਾਂ, ਲੜਨਾ ਹੀ ਆ, ਬੇਇੱਜ਼ਤੀ ਸਾਡੀ ਕਰਾਉਂਦੀ ਫਿਰਦੀ ਆ। ਸਾਡੇ ਤਾਂ ਦਾਦੇ ਪੋਤੇ ਨੇ ਨੀ ਕਿਤੇ ਕਰਾਈ ਸੀ ਜਿਹੀ ਜੀ ਤੂੰ ਕਰਾਈ ਜਾਂਦੀ ਆ ਹੁਣ।
ਨਾ ਬੇਇੱਜ਼ਤੀ ਕਦ ਨਾਲ ਹੋ ਗਈ?
ਬੇਇੱਜ਼ਤੀ ਆ ਹੁਣ, ਘਰੇ ਦੋ ਜਣੀਆਂ ਮਰਦੀ ਹੋਗੀਆਂ, ਨਾਲ ਉਹ ਜਵਾਕੜੀ ਨਾਲ ਹੱਥ ਵਟਾਵੇਂ ਕਾਹਨੂੰ ਲੋੜ ਪਵੇ?
ਰੋਟੀ ਨਹੀਂ ਦਿੰਦੀ ਮੈਨੂੰ ਪਕਾ ਕੇ, ਮੇਰੇ ਗੋਡੇ ਦੁਖਦੇ, ਮੈਂ ਤਾਂ ਖੜਾ ਨਹੀਂ ਜਾਂਦਾ, ਬੈਠਾ ਨਹੀਂ ਜਾਂਦਾ।
ਉਹ ਕਾਹਨੂੰ ਰੋਟੀ ਨਹੀਂ ਦਿੰਦੀ? ਉਹਦਾ ਆਂਢ ਗੁਆਂਢ ਦੀਆਂ ਬੁੜੀਆਂ ਨੂੰ ਰੋਟੀ ਖਵਾ ਦੇ, ਗੱਲ ਕਰ, ਤੇਰੀ ਕਰਤੂਤ ਹੈ ਨਹੀਂ।
ਤੈਨੂੰ ਥਾਲ ਪਰੋਸ ਕੇ ਦਿੰਦੀ ਆ ਨਾ, ਤੈਨੂੰ ਚੰਗੀ ਲੱਗਦੀ ਆ, ਜਿਹੜੀ ਮੇਰੇ ਨਾਲ ਬਣਦੀ ਆ ਨਾ ਉਹ ਨਹੀਂ ਪਤਾ ਤੈਨੂੰ
ਹਾਂ, ਚੰਗੀ ਲੱਗਦੀ ਆ। ਉਹ ਮੈਨੂੰ ਆਪੇ ਚੰਗੀ ਲੱਗਦੀ ਆ, ਤੇਰੇ ਵਾਲੇ ਲੱਛਣ ਮੈਂ ਕਰੂੰਗਾ, ਮੇਰੇ ਕੀ ਫੋੜੇ ਨਹੀਂ ਪੈਣਗੇ, ਮੈਂ ਕੀ ਨੇੜੋਂ ਲੱਗਦਾਗਾ।
ਕਿ ਮੈਂ ਲੱਛਣ ਕੀ ਕਰਤੇ।
ਉਹ ਪਤਾ ਹੀ ਆ ਹੁਣ ਸਾਰਿਆਂ ਨੂੰ ਪਤਾ।
ਉਹ ਤਾਂ ਕਹਿੰਦੀ ਪੇਟੀ ਦੀ ਚਾਬੀ ਵੀ ਮੈਨੂੰ ਫੜਾ ਦੇ, 1500 ਰੁਪਈਆ ਵੀ ਮੈਨੂੰ ਦੇ ਦੇ। ਕਿਉਂ ਦੇਵਾਂ ਮੈਂ?
ਕੋਈ ਨਾ ਕੋਈ ਨਾ, ਤੂੰ ਨਾਲ ਲੈ ਜੀ, ਨਾਲ ਚਿਖਾ ਚ ਧਰ ਦਾਂਗੇ ਤੇਰੇ। ਦਿਮਾਗ ਖਰਾਬ ਕਰਦੀ ਆ।
ਪੇਟੀ ਇਹਨੇ ਆਪਦੇ ਪੇਕਿਆਂ ਤੋਂ ਲਿਆ ਕੇ ਦਿੱਤੀ ਸੀ, ਮੇਰੇ ਪੇਕਿਆਂ ਨੇ ਦਿੱਤੀ ਆ, ਉਹਦੀ ਪੇਟੀ ਕਿੰਨੇ ਕੁ ਫਰੋੜਦੀ ਆ ਮੈਂ? ਲੱਗ ਗਿਆ ਇਹਦੇ ਮਗਰ। ਵਾਹ ਵੱਡੀਆਂ ਮੇਰਾ ਵਾਲਾ, ਕਿੰਨਾ ਮਰਜ਼ੀ ਚਲਾ ਲਓ ਜ਼ੋਰ, ਮੇਰੇ ਤੇ ਨੀ ਕੁਛ ਚੱਲਦਾ। ਨਾਲੇ ਮੈਂ ਤੁਹਾਨੂੰ ਕੀ ਗਾਲਦੀ ਆ?
ਉਰੀ ਜੀ ਲੱਗ ਰਹੀ ਸੀ ਰੱਖਣਾ, ਪਤਾ ਨਹੀਂ ਕਿੱਥੇ ਹੈ। ਆ ਖੋਲ ਕੇ ਦੇਖ ਲੈਣੀ ਆ, ਕਿਤੇ ਇਹਦੇ ਹੇਠਾਂ ਪਈ ਹੋਵੇ।
ਇਹ ਕੀ ਕਰੀ ਜਾਂਦੀ ਆ? ਹੈਂ,
ਕੀ ਕਰਨੇ, ਮੈਂ ਤਾਂ ਬੰਦ ਕਰ ਦਿੱਤੀ, ਖੁੱਲੀ ਡੇਗ।
ਪਰਾਂ ਹੋ ਜਾ।
ਲੈ
ਕੀ ਕੱਢਿਆ ਪੇਟੀ ਚੋਂ?
ਦੇਖ ਲੈ ਕੀ ਕੱਢਿਆ ਮੈਂ ਤੇਰੇ ਸਾਹਮਣੇ ਆ।
ਲੈ,
ਇੱਕ ਤਾਂ ਤੂੰ ਪੇਟੀ ਖੁੱਲੀ ਡੇਗ ਰੱਖੀ ਐ, ਮੈਂ ਬੰਦ ਕਰੀ ਨੇ, ਮੈਂ ਚੂਹੀ ਨਾ ਵੜ ਜੇ।
ਮੈਂ ਪੇਟੀ ਲਾ ਕੇ ਗਈ ਸੀ, ਤੂੰ ਭਾਲਦੀ ਚਾਬੀ, ਚਾਬੀ ਚੱਕ, ਤੂੰ ਮੇਰੀ ਪੇਟੀ ਖੋਲੀ ਆ,
ਦੇਖ ਲੈ ਕਿੱਥੇ ਚਾਬੀ, ਮੈਨੂੰ ਤਾਂ ਪਤਾ ਵੀ ਨਹੀਂ ਚਾਬੀ ਕਿੱਥੇ ਰੱਖਦੀ ਐ ਤੂੰ।
ਕੱਢ ਤਾਂ ਨਹੀਂ ਲਿਆ ਕੁਸੇ ਚੋਂ?
ਨਹੀਂ ਤੂੰ ਮੈਨੂੰ ਜੰਮੀ ਚੋਰ ਨਹੀਂ ਸਮਝਦੀ ਐ, ਤੇਰੇ ਵਰਗੀ ਨਹੀਂ ਹੈਗੀ ਮੈਂ। ਚਾਬੀ ਜ਼ਰੂਰ ਤੇਥੋਂ ਮੰਗਦੀ ਤੀ, ਪਰ ਚੋਰੀ ਨਹੀਂ ਮੈਂ ਕਰਦੀ।
ਚੋਰ ਨਹੀਂ ਹੈਗੀ ਆ ਤੂੰ, ਵਿੱਚੋਂ ਮੇਰੇ ਪੈਸੇ ਵੀ ਕੱਢਿਆ, ਨਾਲੇ ਮੇਰਾ ਸੂਟ ਕੱਢਿਆ ਤੂੰ, ਪੱਕਾ ਹੈ।
ਹਾਂ, ਸਵਾਹ ਕੱਢੇ ਸੱਤਾਂ ਚੁੱਲ੍ਹਿਆਂ ਦੀ ਸਵਾਹ ਕੱਢੀ ਐ ਮੈਂ ਤੇਰੀ ਪੇਟੀ ਚੋਂ। ਮੈਨੂੰ ਤਾਂ ਪਤਾ ਵੀ ਨਹੀਂ ਇਹ ਪੇਟੀ ਚ ਇਹ ਰੱਖਿਆ ਕੀ ਹੋਇਆ ਤੂੰ ਖਜ਼ਾਨਾ।
ਫਿਰ ਤੂੰ ਕਾਹਦੇ ਵਾਸਤੇ ਫਰੋਲਦੀ ਆ ਬਈ?
ਨਹੀਂ ਮੈਂ ਕਹੀ ਤਾਂ ਜਾਨੀ ਤੂੰ ਖੁੱਲੀ,
ਨਹੀਂ ਮੈਂ ਤੇਰੀ ਪੇਟੀ ਨੂੰ ਕਿੰਨਾ ਕੁ ਫਰੋਲਦੀ ਆ?
ਇਹ ਖੁੱਲੀ ਡੇਗ ਰੱਖੀ ਦੀ ਮੇਰੀ ਮਾਂ ਬੰਦ ਕਰਦੀ ਦੀ।
ਚਲ ਕੋਈ ਨਹੀਂ, ਮੈਂ ਆਪ ਹੀ ਲਾਉਣੀ ਹੈਗੀ, ਕੰਮ ਕਰ ਆਪਦਾ।
ਆਪੇ ਕਿ ਮੈਂ ਲਾ ਦੂੰ, ਮੇਰੇ ਹੱਥ ਨਹੀਂ, ਤੇਰਾ ਕੱਲੀ ਦਾ ਕੰਮ ਰਹੇ, ਮੈਂ ਨਹੀਂ ਆ ਸਕਦੀ ਉਰੇ।
ਨਾ ਮੈਂ ਲਾਉਣੀ ਨਾ, ਮੇਰੀ ਪੇਟੀ ਦੇ ਹੱਥ ਨਾ ਲਾਈ ਬਸ।
ਨਾ ਨਾ, ਕਮਾਲ ਕਰਦੀ ਏ,
ਹਾਂ, ਤੂੰ ਤਾਂ ਦਾਟ ਕਹਿ ਲਿਆ ਵੀ ਹੁਣ ਪੇਟੀ ਖੋਲ ਲੈਨੇ, ਉਹ ਹੈ ਹੀ ਨਹੀਂ ਕਿ ਉਰਾਂ ਨੂੰ।
ਤੇਰੇ ਵਰਗੀ ਨਹੀਂ ਹੈਗੀ ਮੈਂ, ਚੋਰ ਨਹੀਂ, ਠੀਕ ਹੈ? ਜਿਹੋ ਜਿਹਾ ਬੰਦਾ ਆਪ ਹੁੰਦਾ ਉਹੋ ਜਿਹਾ ਉਹਨੂੰ ਦੂਜਾ ਬੰਦਾ ਲੱਗਦਾ ਹੁੰਦਾ ਹੈ।
ਕੁੜੇ ਮੈਂ ਤੇਰੀ ਕਿੰਨੀ ਕੁ ਚੋਰੀ ਕਰ ਲਈ? ਕੀ ਚੱਕ ਲਿਆ ਤੇਰਾ?
ਕਰਦੀ ਹੋਏਗੀ ਤਾਂ ਹੀ ਮੈਨੂੰ ਕਹਿੰਨੀ ਏ। ਮੈਂ ਤੇਰਾ ਕੀ ਚੱਕ ਲੈ ਫਿਰ, ਇਹ ਦੱਸ।
ਆਹੋ, ਤੂੰ ਪੇਟੀ ਖੋਲੀ ਹੈ ਮੇਰੀ?
ਮੈਂ ਜਿੱਪ ਬੰਦ ਕਰੀ ਜਾਨੀ ਆ।
ਪਤਾ ਹੈ ਮੈਨੂੰ ਸਭ, ਮੈਂ ਦੇਖੂੰਗੀ ਕੋਈ ਨਹੀਂ, ਆਪਦੀ ਪੇਟੀ ਫਰੋਲੂੰਗੀ ਨਾ ਜਿੱਦੇ ਉਹਦੇ ਦੇਖੂੰ ਤੂੰ ਕੀ ਕੁਛ ਚੱਕਿਆ ਇਹਦੇ ਵਿੱਚੋਂ।
ਹਾਂ ਦੇਖ ਲੈ, ਜਿਹੜਾ ਕੁਛ ਤੇਥੋਂ ਦੇਖਿਆ ਜਾਂਦਾ ਦੇਖ ਲੈ, ਨਾਲੇ ਦੇਖਦੀ ਆ ਵੀ ਕਿਹੜੀ ਚੀਜ਼ ਲੱਭੂਗੀ ਤੈਨੂੰ। ਤੇਰੇ ਵਰਗੀ ਨਹੀਂ ਹੈਗੀ ਮੈਂ, ਨਾਲੇ ਉਹੀ ਚੋਰ ਨਹੀਂ ਸਮਝਦੀ ਕਿ ਮੈਨੂੰ।
ਤੇਰੀ ਅੱਖ ਮੇਰੀ ਪੇਟੀ ਤੇ ਆ, ਜੇ ਕੁਛ ਲੈਣਾ ਸੀ ਮੈਥੋਂ ਮੰਗ ਕੇ ਲੈ ਲੈਂਦੀ, ਚੋਰੀ ਕਰਨ ਦੀ ਕੀ ਲੋੜ ਸੀ?
ਪਹਿਲੀ ਗੱਲ ਮੈਂ ਚੋਰੀ ਨਹੀਂ ਕਰੀ, ਤੇ ਦੂਜੀ ਗੱਲ ਤੇਥੋਂ ਮੰਗੀ ਵੀ ਤੀ, ਤੂੰ ਦੱਸਦੀ ਨਹੀਂ ਨਾ ਤੂੰ ਚਾਬੀ ਦੇਵੇਂ।
ਕਿਉਂ ਦੇਵਾਂ ਵੀ? ਮੈਂ ਤਾਂ ਜਮਾ ਨਹੀਂ ਦਿੰਦਾ, ਅੱਜ ਦੇਵਾਂ ਨਾ ਕੱਲ ਦੇਵਾਂ, ਕੰਮ ਕਰ ਜਾ ਆਪਦਾ।
ਬਈ ਫਿਰ ਤੂੰ ਚੋਰ ਨਹੀਂ ਹੋਏਗੀ? ਐ ਤਾਂ ਮੇਰੇ ਪੈਸੇ ਵੀ ਕਈ ਵਾਰ ਚੋਰੀ ਹੋਏ ਨੇ ਤੇ ਮੇਰੇ ਦੋ ਤਿੰਨ ਸੂਟ ਵੀ ਚੋਰੀ ਹੋ ਗਏ ਤੇ ਤੇਰੀ ਪੇਟੀ ਚੋਂ ਨਿਕਲ ਜਾਣਾ।
ਜਮਾ ਹੋਣਗੇ, ਮੈਂ ਤਾਂ ਜਮਾ ਨਹੀਂ ਪੇਟੀ ਖੋਲਣ ਦਿੰਦੀ। ਜਾ ਲਾ ਲਾ ਜ਼ੋਰ ਜਿਹੜਾ ਲੱਗਦਾ।
ਕੋਈ ਨਾ,
ਚੋਰੀ ਕਰ ਲਈ, ਚੋਰੀ ਕਰ ਲਈ, ਮੈਂ ਚੋਰੀ ਕਿਹਦੀ ਕਰੂੰਗੀ?
ਪੇਟੀ ਤਾਂ ਮੈਂ ਖੁਲਾ ਕੇ ਰਹੂੰਗੀ, ਮੇਰੀ ਪੇਟੀ ਹੈ।
ਦੇਖਾਂਗੇ ਜਿੱਦੇ ਪੇਟੀ ਖੁੱਲੀ।
ਹਾਂ।
ਹਾਂ, ਪਤਾ ਨਹੀਂ ਕੀ ਕੁਛ ਕੱਢ ਲਿਆ ਇਹਦੇ ਵਿੱਚੋਂ, ਕੀ ਕੁਛ ਨਾ ਲੱਗੇ ਆ। ਸ਼ੁਕਰ ਹੈ ਆ ਪਈ ਆ ਚਾਬੀ, ਹੱਥ ਨਹੀਂ ਲੱਗੀ ਇਹਦੇ, ਨਹੀਂ ਤਾਂ ਨਾਲੇ ਪੈਸੇ ਚੱਕ ਲੈਂਦੀ, ਜਿਹੜਾ ਸਿਉਣਾ ਪਿਆ ਸੀ ਉਹ ਵੀ ਇਹ ਚੱਕ ਲੈਂਦੀ। ਇਹ ਬਹੁਤ ਖਰਾਬ ਹੈਗੀ। ਸ਼ੁਕਰ ਆ ਪ੍ਰਮਾਤਮਾ ਦਾ। ਵੀ ਤੂੰ ਸਵੇਰ ਵਾਲੇ ਭਾਂਡੇ ਤਾਂ ਮਾਂਜ ਜਾ, ਪੈਸੇ ਕਾਦੇ ਵਾਸਤੇ ਦਿੰਨੀ ਇਹਨੂੰ ਠੋਲੂ।
ਚਾਚੀ।
ਨਹੀਂ ਹਾਂ।
ਚਾਚੀ, ਐਂ ਕਹਿੰਦੀ ਸੀ, ਹੋ ਗਿਆ ਆਥਣ ਤਾਂ ਹੁਣ 4 ਵੱਜ ਗਏ, ਲੈ ਪੈਸੇ ਫੜਾ ਮੈਨੂੰ।
ਨਾ ਭਾਂਡੇ ਕਾਹਤੋਂ ਨਹੀਂ ਮਾਂਜ ਕੇ ਗਈ ਤੂੰ ਭਾਈ?
ਭਾਂਡੇ ਮਹੀਨਾ ਦਾ ਹੋ ਗਿਆ ਪੂਰਾ ਹੁਣ।
ਫਿਰ ਅੱਜ ਤਾਂ ਮਾਂਜਣੇ ਸੀ।
ਨਹੀਂ ਮਾਂਜ ਦੂੰਗੀ ਫਿਰ।
ਹੁਣ ਤਾਂ ਮੈਂ ਮਾਂਜ ਲਏ। ਹੁਣ ਕੀ ਮਾਂਜਾਂਗੀ?
ਚੱਲ ਕੋਈ ਨਾ, ਫਿਰ ਕੀ ਹੋ ਗਿਆ ਜੇ ਤੇ ਮਾਂਜ ਲੈ ਕੀ ਬਾਹਰ ਡਿੱਗ ਗਿਆ।
ਮੇਰੀ ਗੱਲ ਸੁਣ, ਗੇੜਾ ਤੇ ਗੇੜਾ ਨਾ ਰੱਖ, ਜਦੋਂ ਮੇਰੇ ਕੋਲ ਹੋਏ ਉਦੋਂ ਫੜਾ ਆਉਂਗੀ।
ਗੇੜੇ ਤੇ ਗੇੜਾ ਕਿਵੇਂ ਨਾ ਰੱਖਾਂ ਚਾਚੀ? ਮੈਂ ਤੈਨੂੰ ਸਵੇਰੇ ਕਿਹਾ ਸੀ ਭਈ ਆਥਣ ਹੋ ਗਿਆ ਹੁਣ, ਤੂੰ ਐਂ ਕਿਹਾ ਸੀ ਮੈਨੂੰ ਆਥਣੇ ਆ ਜੀ, ਆਥਣੇ ਦੇ ਦੂੰਗੀ।
ਤੇਰਾ ਚਾਚਾ ਜਵਾਬ ਦੇ ਗਿਆ, ਕਹਿੰਦਾ ਮੇਰੇ ਕੋਲ ਤਾਂ ਪੰਜੀ ਨਹੀਂ ਹੈਗੀ।
ਫਿਰ ਚਾਚਾ ਜਵਾਬ ਦੇ ਕੇ ਮੈਂ ਤੇਰੇ ਤੋਂ ਲੈਣੇ ਨੇ, ਚਾਚੇ ਤੋਂ ਤਾਂ ਨੀ ਲੈਣੇ, ਕੰਮ ਤਾਂ ਮੈਂ ਤੇਰਾ ਕੀਤਾ ਹੈ।
ਮੇਰੇ ਤੋਂ ਲੈਣੇ, ਜਿੱਦੇ ਮੈਂ ਕਿਤੇ ਬੈਂਕ 'ਚ ਗਈ ਉਦੋਂ ਲਿਆ ਦੂੰਗੀ, ਹੁਣ ਨਹੀਂ ਮੇਰੇ ਕੋਲ।
ਬਈ ਇਹ ਗੱਲ ਨਹੀਂ ਪੁੱਗਦੀ ਚਾਚੀ, ਤੂੰ ਤਾਂ ਉਹੀ ਉਹ ਕਰੀ ਜਾਂਦੀ ਆੜੇ ਤੇੜੇ ਜੇ, ਮੈਨੂੰ ਸਿੱਧੇ ਹੋ ਕੇ ਪੈਸੇ ਦੇ ਦੇ ਭਈ ਦੇਖਾ।
ਨਾ ਤੂੰ ਮੈਨੂੰ 1500 ਦਿੱਤਾ ਸੀ,
ਹਾਏ ਨੀ, 1500 ਕਰਕੇ ਮੈਨੂੰ ਦਿੱਤਾ ਸੀ, ਮੈਨੂੰ ਛੱਡ ਕੇ ਆਈ ਐ ਤੂੰ। ਤੂੰ ਕਹਿ ਕੇ ਆਈ ਐ ਭਈ ਮੈਂ ਤੈਨੂੰ ਦੇਤਾ, ਕਹਿੰਦੀ ਤੂੰ ਰੱਖ ਲੈ।
ਮੈਂ ਕਿ ਛੱਡ ਕੇ ਆਈ ਆ? ਫਿਰ ਤੂੰ ਤਾਂ ਮੁੱਕਰ ਗਈ ਨਾ।
ਮੁੱਕਰਿਆ ਕਦੋਂ ਚਾਚੀ? ਮੈਂ ਤੈਨੂੰ ਇਹ ਗੱਲ ਕਹੀ ਸੀ ਮੈਂ ਸ਼ਾਮ ਨੂੰ ਲੈ ਜੀ ਭਈ, ਹੁਣ ਮੇਰੇ ਘਰ ਵਾਲਾ ਗਿਆ ਹੋਇਆ ਕੰਮ ਤੇ, ਸ਼ਾਮ ਨੂੰ ਲੈ ਜੀ ਆ ਕੇ।
ਨਹੀਂ ਨਹੀਂ, ਤੂੰ ਠੱਡੇ ਮੁੱਕਰ ਗਈ, ਕਹਿੰਦੀ ਮੈਂ ਦੇਣੇ ਹੀ ਨਹੀਂ ਤੇਰੇ ਪੈਸੇ, ਮੈਂ ਦਿੰਦੀ ਕੋਈ ਨਹੀਂ।
ਹਾਏ ਨੀ, ਉਹ ਤਾਂ ਮੇਰੇ ਕੋਲੇ ਤੂੰ ਮਾਫੀ ਮੰਗਣ ਆਈ ਸੀ, ਉਹ ਤਾਂ ਮੈਨੂੰ ਕਹਿੰਦੀ ਤੂੰ ਤਾਂ ਮੇਰੀ ਧੀਆਂ ਵਰਗੀ ਆਂ, ਕਹਿੰਦੀ ਰੱਖ ਲੈ 1500।
ਹਾਂ ਤੂੰ ਮੈਨੂੰ 1500 ਰੁਪਇਆ ਦੇ ਦੇ, ਤੇਰਾ ਪੰਜ ਮਿਲ ਜੂਗਾ।
ਨੀ 1500 ਲੈ ਲਈ ਫਿਰ, ਮੈਂ ਤੈਨੂੰ ਹੁਣ ਮੂੰਹ ਤੇ ਮਾਰੂੰਗੀ, ਲਿਆ ਕੇ ਲੈ ਮੇਰੇ 5000 ਕੱਢ।
ਲਿਆ ਫਿਰ, ਲਿਆ, ਮੈਂ ਵੀ ਤੇਰੇ ਮੂੰਹ ਤੇ ਮਾਰੂ। ਲਿਆ ਚੱਕ ਕੇ ਪੈਸੇ ਲਿਆ ਕਰ।
ਕਿੱਡੀ ਵੱਢਣ ਜੋਗਰੀਆਂ ਨੇ ਤੂੰ।
ਵੱਢਣ ਜੋਗੀ ਤਾਂ ਤੂੰ ਐ, ਜਿਹੜਾ ਬੇਈਮਾਨੀ ਕੀਤੀ ਬੁੜੀ ਤੀਵੀਂ ਨਾਲ।
ਮੈਂ ਕੋਈ ਬੇਈਮਾਨੀ ਨਹੀਂ ਕੀਤੀ ਹੈਗੀ ਤੇਰੇ ਨਾਲ, ਤੂੰ ਬੇਈਮਾਨੀ ਕਰਦੀ ਐ ਮੇਰੇ ਨਾਲ ਤਾਂ।
ਹਾਂ ਬਸ ਤੂੰ ਮੈਨੂੰ ਪੈਸੇ ਦੇ ਦੇ ਲਿਆ ਕੇ। ਹਾਂ
ਦੇ ਲੈ ਪ੍ਰੀਤ, ਮੁੱਕਰ ਵੀ ਗਈ, ਕਹਿੰਦੀ ਦਿੰਦੀ ਨਹੀਂ ਹੈਗੀ 5000, ਮੇਰਾ 1500 ਦੇ ਕਹਿੰਦੀ ਪਹਿਲਾਂ। ਉਹ ਤਾਂ ਬਈ ਚੜੀਆਂ ਚੜਾਈਆਂ ਆਈਆਂ ਸੀ ਤੁਸੀਂ ਦੋਨੇ ਜਾਣੀਆਂ।
ਮੈਂ ਤਾਂ
ਆਈਏ ਨਾ
ਆਈਆਂ ਨਾ ਕਹਿੰਦੀ।
ਸਵਾਦ ਆ ਗਿਆ, ਸੌਣ ਲੱਗੇ ਤੇਰੇ ਨਾਲ ਤਾਂ ਨਾ ਬਣਨੀ ਹੀ ਚਾਹੀਦੀ ਐ।
ਗੱਲ ਸੁਣ ਪ੍ਰੀਤ,
ਤੈਨੂੰ ਮੈਂ ਉਦੋਂ ਚੰਗਾ ਭਲਾ ਕਹਿ ਤੀ ਵੀ ਕਿਤੇ ਦੁਬਾਰੀ ਕਰਦੀ ਐ ਤੂੰ।
ਨਹੀਂ ਰੋਂਦੀ ਸੀ ਮੇਰੇ ਕੋਲੇ ਆ ਕੇ, ਦੇਖ ਲੈ ਕਿੰਨੀ ਖਰਾਬ ਨਿਕਲੀ।
ਨਹੀਂ ਓਹੋ, ਮੈਂ ਕਿ ਰੋਂਦੀ ਸੀ ਤੂੰ। ਮੇਰੀ ਗੱਲ ਸੁਣ, ਮੈਨੂੰ ਆਖਿਆ 1500 ਦੇ ਦੇ ਬਈ, ਤੇਰਾ ਪੰਜ ਦੇ ਦੂੰਗੀ।
ਦੇ ਦੂੰਗੀ।
ਬਾਈ ਮੇਰੀ ਗੱਲ ਸੁਣੋ, ਤੁਹਾਡਾ ਮਾਮਲਾ ਹੈ, ਤੁਸੀਂ ਨਿਪਟੋ, ਆਪਾਂ ਨਹੀਂ ਕੁਛ ਬੋਲਦੇ।
ਨਾ ਮੈਂ ਤਾਂ ਪੰਜੇ ਨਹੀਂ ਦਿੰਦੀ।
ਐ ਤਾਂ ਤੂੰ ਕਿਵੇਂ ਨੀ ਦਿੰਦੀ ਹੈਗੀ?
1500 1500 ਦੇ ਦੇ ਮੇਰਾ
ਉਹ ਤਾਂ ਤੂੰ 1500 ਪਿੱਛੇ ਗੱਲ ਸੁਣ ਚਾਚੀ, 1500 ਪਿੱਛੇ ਤੂੰ ਕਿਵੇਂ ਉਹ ਕਰਦੀ ਸੀ ਪਿੰਡ 'ਚ ਡਾਂਗ ਕੇ ਸਾਰੇ, ਹੁਣ ਮੇਰੇ ਤਾਂ 5000 ਹੈ, ਮੈਂ ਡਾਊਂ ਸਾਰੇ ਪਿੰਡ ਤੇਰੀ, ਤੇਰਾ ਤਾਂ 1500 ਹੀ ਹੈ।
ਮੈਂ ਤਾਂ ਬਈ ਤੂੰ ਡਾਈ ਚੱਲ, ਮੈਂ ਤਾਂ ਕਹਿ ਦੂੰ ਪੰਜ ਪਹਿਲਾਂ ਲੈਣਾ ਸੀ, 6500 ਰੁਪਇਆ ਲੈਣਾ ਤੇਰੇ ਤੋਂ।
ਕਿਹੜਾ ਪੰਜ ਆ? ਦੇਖ
ਮੇਰੀ ਗੱਲ ਸੁਣੋ।
ਹਾਂ,
ਨੀ, ਚੱਲ ਗੁਰਦੁਆਰੇ ਚੱਲ, ਆ ਜਾ।
ਨਹੀਂ,
ਚੱਲ ਫਿਰ ਆ ਜਾ।
ਚੱਲ ਚੱਲ ਗੁਰਦੁਆਰੇ ਚੜ, ਤੇਰੇ ਖਾਤਰ ਵਿਹਲੀ ਨਹੀਂ ਹੈਗੀ ਮੈਂ ਗੁਰਦੁਆਰੇ ਚੜ੍ਹਨੀ ਹੂੰ।
ਕਿਹੜਾ ਤੇਰਾ 6000 7000 7 ਬੇਲੀ ਦਾ ਕਾਨੂੰਨ ਨਹੀਂ, ਤੂੰ
ਕਿੰਨਾ ਬੋਲਦੀਆਂ
ਹਾਂ
ਬੇਲੀ ਹੈ ਤੂੰ।
ਨੇ, ਡਾਂਗਾ ਲਿਆ ਦਿੰਨੀ ਆ, ਲੜ ਲਿਓ।
ਹਾਂ, ਮੈਨੂੰ ਕੀ ਲੋੜ ਹੈ ਤੇ ਡੰਗ ਮਾਰਨ ਦੀ? ਇਹ ਤਾਂ ਰੱਬ ਹੀ ਮਾਰੂਗਾ ਜਿਹੜਾ ਮੁੱਕਰੀ ਸੀ 1500 ਰੁਪਈਆ।
ਨਹੀਂ, ਰੱਬ ਤਾਂ ਤੇਰੇ ਮਾਰੂਗਾ ਡਾਂਗਾ, ਤੇਰਾ ਸੱਚੀ ਸਿਰ ਪਾੜਨ ਵਾਲਾ। ਚਾਚੀ ਕਿੰਨੀ ਉਹ ਨਿਕਲੀ ਤੂੰ ਦੱਬ ਕੇ ਮੇਰਾ 5000 ਆ।
ਜੱਸੀ, ਮੇਰੀ ਗੱਲ ਮੰਨੇ ਨਾ, ਤੈਨੂੰ ਇੱਕ ਸਲਾਹ ਦਿੰਨੀ ਆ। ਤੂੰ ਐ ਕਰ, 3-4 ਮਹੀਨੇ ਕੰਮ ਕਰ ਦੇ, ਇਕੱਠੇ ਡਾਲਰ ਦੇ ਦੂਗੀ ਤੈਨੂੰ 3-4 ਮਹੀਨਿਆਂ ਦੇ ਇਹ। ਨਹੀਂ, 5000 ਤਾਂ ਬਹੁਤ ਘੱਟ ਐ।
ਐਂ ਤਾਂ ਕਿਵੇਂ ਨਹੀਂ ਦਿੰਦੀ ਹੈਗੀ। ਸਾਰਾ ਕੰਮ ਕਰ ਚਾਚੀ, ਚੱਲ ਮੇਰਾ ਵੀ ਜਾ ਕੇ ਚੱਲ ਚੱਲ।
ਨੀ ਤੂੰ ਜਾਨੀ ਕਿ ਨਹੀਂ ਮੇਰੇ ਘਰੋਂ?
ਹਾਂ, ਚੱਲ ਮਾਰ ਕੇ ਦੇਖ ਪਹਿਲਾਂ ਤਾਂ ਤੂੰ ਮੇਰੇ।
ਤਿੱਤਰ, ਤੈਨੂੰ ਮੈਂ ਕਹਤਾ ਇੱਥੋਂ ਤਿੱਤਰ ਹੋ ਮੇਰੇ ਘਰੋਂ।
ਤਿੱਤਰ ਤੁੱਤਰ ਨਹੀਂ ਮੈਂ ਹੁੰਦੀ, ਮੇਰਾ 5000 ਲੈ ਕੇ ਜਾਊਂਗੀ।
ਮੈਂ ਤੇਰੇ
ਤੇਰਾ 1500 ਪਿੱਛੇ ਤੂੰ ਤਾਂ ਉੱਥੇ ਅੜ ਕੇ ਬਹਿ ਗਈ ਸੀ ਮੇਰੇ ਮੰਜੇ ਤੇ।
ਸਿਰ ਮੈਂ ਚੋਰੀ ਲਾਉਂਗੀ ਵੀ ਸਾਡੇ ਪੈਸੇ ਚੱਕਣ ਆ ਗਈ ਦੁਪਹਿਰੇ।
ਲਾ ਦੇ, ਲਾ ਦੇ ਫਿਰ, ਲਾ ਦੇ, ਲਾ ਦੇ, ਬੁਲਾ ਲੈ ਕਿਸੇ ਮਰਜ਼ੀ ਨੂੰ, ਐ ਨੀ ਮੈਂ ਤੈਨੂੰ ਡਰਦੀ।
ਹਾਂ, ਕੋਈ ਗੱਲ ਨਹੀਂ, ਠੀਕ ਹੈ ਨਾ ਪ੍ਰੀਤਾ?
ਹਾਂ ਦੇਖ ਤਾਂ ਲੱਛਣ
ਮੈਨੂੰ ਕੀ ਪਤਾ,
ਹਾਂ,
ਕਰਦੀ ਐ, ਦੇ ਲਾ ਲੈ।
ਤੁਹਾਡਾ ਮਾਮਲਾ ਹੈ ਬਈ, ਆਪਾਂ ਨਹੀਂ ਬੋਲਦੇ।
ਤੂੰ ਲਾ ਹੱਥ ਹੁਣ ਲੱਤ ਜਾ ਦੇ।
ਐ ਤਾਂ ਤੂੰ ਕਿਵੇਂ ਮਾਰੇਂਗੀ ਚਾਚੀ?
ਤੂੰ ਐ ਕਿਵੇਂ ਮਾਰੇਗੀ? ਤੂੰ ਐ ਮਾਰੂੰਗੀ ਖਿੱਚ ਕੇ।
ਮੈਂ ਤਾਂ ਕਹਿੰਦੀ ਇੱਕ ਦੋ ਲਾਏ ਦੋ ਇੱਕ ਦੂਜੇ ਦੇ, ਮੈਨੂੰ ਵੀ ਸਵਾਦ ਆ ਜਾਊਗਾ ਮਾੜਾ ਮੋਟਾ।
ਨਹੀਂ, ਮੈਂ ਫਿਰ ਵੀ ਕਹਿੰਦੀ ਹਾਂ ਗਵਾਂਢਣ ਦੀ ਨੂੰਹ ਆ।
ਗਮਨ ਉਹ ਤਾਂ ਨਹੀਂ, ਤੂੰ ਮੇਰੇ ਕੋਲੇ ਹੱਥ ਬੰਨ੍ਹਦੀ ਸੀ ਆ ਕੇ, ਦੇਖ ਹੁਣ ਚਰਿੱਤਰ ਜੇ ਲੱਗ ਰਹੀਆਂ ਕਰਨ ਤੂੰ।
ਹਾਂ, ਨਹੀਂ ਮੈਂ ਤਾਂ ਹੁਣ ਵੀ ਹੱਥ ਬੰਨ੍ਹਦੇ ਵੀ ਵਗ ਜਾ ਜਾ।
ਐ ਨੀ ਫਿਰ ਵੀ ਆਂਦੀ ਹੈਗੀ।
ਹਾਂ, ਹੋਰ ਕਿਵੇਂ ਜਾਵੇਂਗੀ?
ਉਹ ਤਾਂ 1500 ਪਿੱਛੇ ਤੂੰ ਮੇਰੇ ਮੰਜੇ ਦੇ ਆੜ ਆੜ ਬਹਿੰਦੀ ਸੀ।
ਕਿਵੇਂ ਜਾਵੇਂਗੀ?
ਨਾ ਬਾਈ ਜੱਸੀ,
ਛਿੱਤਰ ਖਾ ਕੇ?
ਹਾਂ,
ਮੇਰੀ ਗੱਲ ਸੁਣ, ਤੇਰੀ ਮਹੀਨੇ ਦੀ ਮਿਹਨਤ ਐ, ਐ ਨਾ ਜਾਈ, ਤੂੰ ਪੈਸੇ ਲੈ ਕੇ ਜਾਈਂ ਇਹ ਤੋਂ।
ਹਾਂ,
ਮੈਂ ਜਾਂਦੀ ਨਹੀਂ।
ਹਾਂ,
ਇਹ ਛਿੱਤਰ ਖਾ ਕੇ ਜਾਊਗੀ।
ਛਿੱਤਰ ਛੁੱਤਰ ਨਹੀਂ ਤੂੰ ਮੇਰੇ ਲਾ ਸਕਦੀ।
ਹਾਂ, ਆ ਜਾਣ ਦੇ ਤੇਰੇ ਚਾਚੇ ਨੂੰ, ਕੋਈ ਗੱਲ ਨਹੀਂ, ਆ ਜਾਣ ਦੇ ਤੇਰੇ ਚਾਚੇ ਨੂੰ।
ਆਪ ਤਾਂ ਤੂੰ ਕਿਵੇਂ ਕਰਦੀ ਸੀ, ਰਿੰਗਦੀ ਸੀ, ਦੇਖ ਆ ਸਿਰ ਤੇ ਚੜਦੀ ਸੀ ਆ ਕੇ ਮੇਰੇ, ਉਹ ਤਾਂ
ਹਾਂ,
ਚਾਚੇ ਨਾਲ ਨਹੀਂ, ਤੂੰ ਐ ਕਰੀ, ਜੱਸੀ ਨਾਲ ਗੱਲ ਕਰੀ, ਉਹ ਕਰੂ ਸਿੱਧੂ ਇਹਨੂੰ।
ਪੈਣ ਵੀ ਨੀ ਦਿੰਦੀ ਸੀ। ਨਹੀਂ ਤੂੰ ਤਾਂ ਸਾਰੇ ਇੱਕੋ ਜਿਹੇ ਆ, ਕਾਹਨੂੰ ਦਿੰਦੇ ਹੋ ਮੇਰੇ ਪੈਸੇ?
ਜਾ ਭੱਗ ਜਾ, ਸਾਰਿਆਂ ਨੂੰ ਮਾੜਾ ਦੱਸੀ ਜਾਂਦੀ ਐ।
ਚਾਚੀ ਕੋਈ ਨਾ, 5000 ਤਾਂ ਮੈਂ ਉਹ ਕਰ ਲੂੰਗੀ, ਸਬਰ ਕਰ ਲੂੰਗੀ, ਪਰ ਤੇਰੇ ਮੁੜ ਕੇ ਵੜਦੀ ਨਹੀਂ ਹੈਗੀ।
ਕਰ ਲੈ, ਕਰ ਲੈ, ਮੈਂ ਤੈਨੂੰ ਵੜਨ ਵੀ ਨਹੀਂ।
ਹਾਂ, ਮੇਰੇ ਤੂੰ ਮੇਰੇ ਕੋਲੇ ਆ ਕੇ ਦਿਖਾਈ ਤੂੰ ਮੁੜ ਕੇ।
ਨਹੀਂ, ਰੋਜ਼ ਕੌਲੀ ਚੱਕੀ ਫਿਰਦੀ ਐ, ਕਦੇ ਖੰਡ ਨੂੰ, ਕਦੇ ਚਾਹ ਨੂੰ, ਕਦੇ ਸਬਜ਼ੀ ਨੂੰ।
ਕੋਈ ਕੋਲੀ ਨੀ ਚੱਕਦੀ ਹੈਗੀ, ਕੋਈ ਕੋਲੀ ਨੀ ਚੱਕਦੀ।
ਹਾਂ,
ਨਹੀਂ
ਤੂੰ ਆਈ ਸੀ ਤਾਂ ਮੇਰੇ ਕੋਲੇ ਹੱਥ ਬੰਨ੍ਹਦੀ।
ਸਾਡਾ ਘਰ ਲੁੱਟ ਕੇ ਖਾ ਲਿਆ ਤੂੰ।
ਹਾਂ, ਕੀ ਖਾਧਾ ਤੇਰਾ ਹੱਥ?
ਨਹੀਂ,
ਹਾਂ, ਬਥੇਰਾ ਖਾ ਲਿਆ, ਮੇਰੇ ਨੂੰਹ ਤੋਂ ਲੈ ਕੇ ਜਾਨੀ।
ਤੂੰ ਆ ਜਵਾਨਾਂ ਜਿਹੀਆਂ ਨਾ ਕਰਿਆ ਕਰ ਭੈਣੇ, ਤੂੰ ਜਵਾਨ ਕਰਕੇ ਫਿਰ ਬਾਅਦ ਚ ਮੁੱਕਰ ਜਾਂਦੀ ਹੈ, ਫਿਰ ਆ ਜਾਂਦੀ ਹੈ ਨਾਲੇ।
ਨਹੀਂ ਲੱਗ ਗਿਆ ਮੈਨੂੰ ਹੁਣ ਇਹਦਾ ਪਤਾ, ਕਹੀ ਜੀ ਇਹ।
ਜਾ ਮੈਂ ਤਾਂ ਪੰਜੀ ਦੇ ਦੀ, ਜਾ ਲਾ ਲੈ ਜ਼ੋਰ ਜਿੱਥੇ ਲੱਗਦਾ।
ਉਹ ਤਾਂ ਮੈਂ ਵੀ ਤੈਨੂੰ ਦੱਸਿਆ ਸੀ ਇਹਦੇ ਬਾਰੇ, ਕਹੀ ਜੀ ਇਹ, ਪਰ ਤੂੰ ਮੇਰੀ ਗੱਲ ਤੇ ਯਕੀਨ ਹੀ ਨਹੀਂ ਕਰਿਆ।
ਹਾਂ, ਤੂੰ ਇਹਦੀ ਬਣ ਜਾ। ਹੂੰ, ਜਾ ਲਾ ਲੈ ਜ਼ੋਰ, ਮੇਰੀ ਬਣੂ, ਮੇਰੀ ਨੂੰਹ ਆ।
ਹੋਰ ਕੀ ਤੇਰੀ ਬਣੂਗੀ ਫਿਰ? ਤੂੰ ਕੰਮ ਕਰ ਆਉਂਦੀ ਹੈ ਤਾਂ ਬਈ ਮੈਨੂੰ ਕਿਉਂ ਲਾਇਆ ਸੀ ਤੂੰ?
ਕੋਈ ਨਹੀਂ, ਨਾ ਕਰਦੇ ਮੇਰੀ ਨੂੰਹ ਆ, ਕਰੇ ਨਾ ਕਰੇ ਨਾ, ਤੂੰ ਦੱਸ ਕੀ ਲੈਣਾ ਸਾਡੇ ਘਰ ਤੋਂ?
ਕੋਈ ਨਹੀਂ ਆ ਕੇ ਫਿਰ ਤੂੰ ਮੈਨੂੰ ਕਿਉਂ ਲਿਆਈ ਸੀ ਬੁਲਾ ਕੇ?
ਹਾਂ, ਕੋਈ ਨਹੀਂ।
ਉਹ ਤਾਂ ਰਿੰਗਦੀ ਹੁੰਨੀ ਐ, ਉਹ ਤਾਂ ਕਿਵੇਂ ਬੇਰ ਬੇਰ ਪਾਉਂਦੀ ਸੀ ਤੂੰ।
ਕਿਹਦੇ ਮੂਹਰੇ ਮਾਰੇ ਪਾਏ ਸੀ? ਮੈਂ ਤਾਂ ਕਿਸੇ ਨੂੰ ਨਹੀਂ ਆਖਿਆ, ਤੂੰ ਹੀ ਕਿਹਾ ਮੈਂ ਤੁਹਾਡੇ ਕੰਮ ਤੇ ਲੱਗ ਜੰਨੇ, ਤੇਰੀਆਂ ਰੋਟੀਆਂ ਮੈਂ ਬਣਾ ਦਿੰਨੀ ਹੈਗੀ।
ਕੰਮ ਤੇ ਲੱਗ ਜਾਂਦੀ ਆ ਕੇ ਕਹਿੰਦੀ ਮੈਂ ਕੰਮ ਵਾਲੀ ਨੂੰ ਲਾਉਂਗੀ।
ਮੈਂ ਕਦੋਂ ਕਿਹਾ ਤੈਨੂੰ ਕਰਕੇ ਜਾ?
ਮੈਂ ਚੱਲ ਮੈਨੂੰ ਦੇ ਦੀ ਭਾਈ, ਮੈਂ ਲੱਗ ਜਾਂਦੀ ਆ।
ਹਾਂ, ਆਪ ਹੀ ਕਿਹਾ ਇਹਨੇ, ਕਹਿੰਦੀ ਤੇਰੀ ਨੂੰਹ ਇਹ ਜੇ ਤਾਂ ਰੋਟੀ ਨਹੀਂ ਤਾਂ ਮੈਂ ਪਕਾ ਕੇ ਦੇ ਆਉਂਗੀ।
ਕਿਸੇ ਕੰਮ ਵਾਲੀ ਨੂੰ ਵੀ ਤਾਂ ਲਾਉਂਦੀ ਏ, ਉਹਨੂੰ ਤਾਂ ਦਿੰਦੀ, ਉਹਨੂੰ ਨਾ ਦਿੰਦੀ ਤੂੰ।
ਨਾ ਦੇ ਪੈਸੇ।
ਚਲੋ ਭਾਈ, ਤੁਹਾਡਾ ਮਸਲਾ ਹੈ, ਆਪਸ ਵਿੱਚ ਨਿਪਟੋ। ਜੱਸੀ, ਮੇਰੀ ਗੱਲ ਸੁਣ, ਤੇਰਾ ਹੱਕ ਬਣਦਾ ਹੈ, ਤੂੰ ਲੈ ਕੇ ਜਾਈਂ, ਤੇ ਮੈਂ ਘੰਟਾ ਕੁ ਸੋਇਆ ਵਾਂ, ਤੁਸੀਂ ਆਪਦਾ ਕੰਮ ਜਾਰੀ ਰੱਖਿਓ, ਫਿਰ ਆਉਣੀ ਆ ਮੈਂ।
ਨੀ ਆਹੋ ਆਹੋ, ਤੂੰ ਤਾਂ ਸੌਂ ਜਾ, ਤੇਰੇ ਤੋਂ ਕਿਹੜਾ ਮੈਂ 5000 ਲੈਣਾ ਹੈ, ਇਹ ਤੋਂ ਲੈਣਾ ਹੈ ਮੈਂ, ਇਹਨੂੰ ਮੈਂ ਆਪੇ ਦੇਖ ਲੂੰਗੀ।
ਮੈਂ ਤਾਂ ਇਹ ਕਹਿੰਨੀ ਆ, ਇੱਕ ਦੋ ਜਾਂਦੀ ਜਾਂਦੀ ਲਾਏ ਜਾਈ, ਫੇਰੇ ਲੋਟ ਆਊਗੀ।
ਨਹੀਂ ਦੇਖਦੀ ਆਈ, ਜੇ ਤਾਂ ਮੰਨ ਗਈ ਫਿਰ ਤਾਂ ਹੀ ਲੋਟ ਆਜੂ, ਨਹੀਂ ਦੇਖੀ ਇਹਦੀ ਇਹੀ ਜਿਹੀ ਬੰਬਲੀ ਬਣਾਉ, ਉੱਠਦੀ ਬਹਿੰਦੀ ਵੀ ਯਾਦ ਕਰੂ।
ਆਹੋ ਆਹੋ, ਧਿਆਨ ਆ ਮੇਰਾ, ਤੂੰ ਐਡੇ
ਤਿਆਰ ਰੱਖੀ ਤੂੰ ਵੀ।
ਚਾਚੀ।
ਪਾਗਲ ਦੀ ਖੱਲ ਧੌੜੀ ਦਾ ਨਾ ਬਟੂਆ ਸਮਿਆ ਲਈ ਜਿਹਦੇ ਵਿੱਚ 5000 ਰੁਪਇਆ ਪਾਵੇਂਗੀ।
ਨਹੀਂ ਤੂੰ ਮੇਰੀ ਗੱਲ ਸੁਣ, ਹੁਣ ਤਾਂ ਮੇਰਾ ਤੈਨੂੰ ਚਾਚੀ ਕਹਿਣ ਨੂੰ ਨਹੀਂ ਜੀ ਕਰਦਾ, ਹੁਣ ਤਾਂ ਮੈਂ ਤੈਨੂੰ
ਤੇ ਮੇਰਾ ਕਿਹੜਾ ਜੀ ਕਰਦਾ ਤੈਨੂੰ ਨੂੰਹ ਕਹਿਣ ਨੂੰ?
ਨਾ ਤੂੰ ਕਹਿ ਚੰਗਾ ਬੁੜੀਏ, ਤੂੰ ਮੇਰੀ ਗੱਲ ਸੁਣ ਲੈ, ਅੱਜ ਦਾ ਟਾਈਮ ਦਿੰਨੀ ਆ ਤੈਨੂੰ, ਜੇ ਤਾਂ ਤੂੰ ਦੇਣਾ ਹੈ, ਦੇ ਦੇ ਦੇ।
ਤੇ ਤੇਰੇ ਵਰਗੇ 3600 ਫਿਰਦੀਆਂ। ਜਾ ਤੂੰ ਕੰਮ ਕਰ ਆਪਦਾ, ਤੂੰ ਮੇਰੇ ਘਰੋਂ ਤਿੱਤਰ ਹੋ ਬਸ।
ਨਹੀਂ ਮੈਂ ਕੱਲ ਨੂੰ ਸਵੇਰੇ ਆਉਂਗੀ ਤੇ ਤਦ ਤਾਂ ਮੈਂ ਹੋ ਜਾਊਂਗੀ, ਤੂੰ ਮੇਰੀ ਗੱਲ ਸੁਣ ਲੈ।
ਤੂੰ ਜਦੋਂ ਮਰਜ਼ੀ ਆ ਜੀ, ਜਿੰਨਾ ਤੇਥੋਂ ਜ਼ੋਰ ਲੱਗਦਾ ਲਾ ਲਈ।
ਹਾਂ ਤੂੰ ਮੈਂ ਜ਼ੋਰ ਲਾ ਕੇ ਦਿਖਾਉ ਤੈਨੂੰ, ਮੈਂ ਸਵੇਰੇ ਆਉਂਗੀ ਕੋਈ ਨਾ।
ਨਹੀਂ ਜਾ ਤੂੰ, ਤੈਨੂੰ ਕਹਤਾ ਮੇਰੇ ਘਰੇ ਖੜ ਕੇ ਧਮਕੀਆਂ ਦਿੰਨੀ ਆ।
ਧਮਕੀ ਦਿੰਨੀ ਆ, ਧਮਕੀ ਸਮਝ ਲਈ, ਠੀਕ ਹੈ? ਕੱਲ ਨੂੰ ਸਵੇਰੇ ਆਉਂਗੀ, ਜੇ ਸਵੇਰੇ ਤੂੰ ਪੈਸੇ ਨਾ ਦਿੱਤੇ ਤੈਨੂੰ ਮੈਂ ਦੇਖੂੰ ਫਿਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫਿਰ ਤੂੰ ਵੀ ਆਪਦੇ ਪੁੜੇ ਤਿਆਰ ਰੱਖੀ।
ਆਹੋ ਹਾਂ ਕੋਈ ਨਾ ਕੋਈ ਨਾ, ਜਾ ਤੂੰ ਬਹਿ ਜਾ ਅੰਦਰ ਜਾ ਕੇ।
ਹਾਂ, ਜਿਆਦੇ ਆ ਗਈ, ਮੈਂ ਤਾਂ ਬਹਿ ਜੂ, ਕੋਈ ਗੱਲ ਨਹੀਂ। ਹਾਂ, ਕੰਮ ਦਾ ਡੱਕਾ ਨਹੀਂ, ਚੱਜ ਨਾਲ ਕੰਮ ਨਹੀਂ ਸੀ ਕਰਦੀ, ਅੱਧ ਪਜੱਧ ਕਰਦੀ ਸੀ।
ਠੀਕ ਠਾਕ ਸੀ ਪਿੰਡ ਸਾਰੇ?
ਹਾਂ ਪਾਪਾ, ਠੀਕ ਸੀਗੇ ਸਾਰੇ।
ਚਲੋ ਵਧੀਆ, ਠੀਕ ਹੀ ਚਾਹੀਦਾ ਗਾ। ਉੱਥੇ ਤਾਂ ਠੀਕ ਹੈ, ਚੱਲ ਇੱਥੇ ਤਾਂ ਜਿਹੜਾ ਜਲੂਸ ਨਿਕਲਦਾ ਨਿਕਲਦਾ। ਪੁੱਤ ਤੂੰ ਆਈ ਤਾਂ ਹੈਗੀ ਆ, ਹੁਣ ਆਪਦੀ ਮਾਂ ਨੂੰ ਮਾੜਾ ਮੋਟਾ ਸਮਝਾ ਦੇ ਨਾ।
ਮੈਂ ਕੀ ਸਮਝਾਵਾਂ ਪਾਪਾ, ਨਾਲੇ ਮਾਂ ਦਾ ਕਿਹੜਾ ਕੱਲੀ ਦਾ ਕਸੂਰ ਹੈ, ਮੈਂ ਮਾਂ ਨੂੰ ਕੀ ਸਮਝਾਵਾਂ? ਭਾਬੀ ਦੇਖ ਲੈ ਚਾਰੇ ਪੈਰ ਚੱਕ ਕੇ ਬੋਲਦੀ ਐ।
ਕਾਹਨੂੰ ਬੋਲਦੀ ਆ ਪੁੱਤ, ਅੱਕੀ ਹੋਈ ਬੋਲਦੀ ਆ, ਅੱਕਿਆ ਹੋਈ ਮੈਂ ਬੋਲ ਦਾਂਗਾ। ਹੁਣ ਤੈਨੂੰ ਪਤਾ ਚਾਰ ਸਪੇਰੇ ਜਲੂਸ ਕਢਾਈ ਰੱਖਿਆ ਉਹਨੇ।
ਉਹੀ ਲੱਗਦਾ ਪਾਪਾ, ਮਾੜੀ ਮੋਟੀ ਬੰਦੇ ਨੂੰ ਅਕਲ ਵੀ ਹੋਣੀ ਚਾਹੀਦੀ ਐ। ਇਹਦੀ ਮਾਂ ਨੇ ਹੀ ਸਿਖਾਇਆ, ਮੈਨੂੰ ਚਾਹ ਪਾਣੀ ਦਾ ਨਾਂ ਤੱਕ ਨਹੀਂ ਲਿਆ ਹੈਗਾ। ਅਸੀਂ ਮਾਮਾ ਧੀਆਂ ਨੇ ਦੋ ਰੋਟੀਆਂ ਖਾ ਕੇ ਫੇਰ ਖਾਧੀਆਂ ਨੇ।
ਉਹ ਤਾਂ ਪੁੱਤ ਤੇਰੀ ਗੱਲ ਠੀਕ ਹੈ, ਚੱਲ ਕਿਸੇ ਜਦੋਂ ਮਾੜਾ ਬੰਦਾ ਘਰੇ ਹੋਵੇ ਨਾ, ਸਾਰਿਆਂ ਨੂੰ ਹੀ ਮਾੜਾ ਬਣਨਾ ਪੈ ਜਾਂਦਾ ਗਾ। ਉਹਦਾ ਵੀ ਦਿਲ ਨਹੀਂ ਕਰਦਾ ਹੋਣਾ। ਹੁਣ ਤੈਨੂੰ ਫੋਨ ਕਰਕੇ ਸੱਦਿਆ ਪਹਿਲਾਂ, ਫਿਰ ਆਉਂਦੀ ਨੂੰ ਤੈਨੂੰ ਇਹ ਗੱਲ ਦੱਸੀ, ਉਹ ਜਮਾਂ ਤਪਾਈ ਪਈ ਆ ਪੁੱਤ।
ਐ ਵੀ ਪਾਪਾ ਫੋਨ ਕਰਕੇ ਕਹਿ ਸਕਦੀ ਦੀ ਵੀ ਦੀਦੀ ਆ ਜਾਓ, ਪਿਆਰ ਨਾਲ ਵੀ ਸਾਡਾ ਮਸਲਾ ਹੱਲ ਕਰ ਜੋ। ਪਤਾ ਕੀ ਕੁਛ ਬੋਲੀ ਐ ਮੈਨੂੰ ਫੋਨ ਕਰਕੇ? ਮੈਂ ਅੱਕੀ ਹੋਈ ਆਈ ਆ, ਲਈ ਤਾਂ ਮੈਂ ਬੈਗ ਭਰ ਕੇ ਸੀ ਆਪਦਾ ਵੀ ਰਹੂੰਗੀ ਉਰੇ, ਪਰ ਮੇਰੇ ਰਹਿਣ ਦਾ ਕੋਈ ਉਰੇ ਮਤਲਬ ਨਹੀਂ ਹੈ ਹੁਣ ਹੈਗਾ। ਇੰਨੀ ਤਾਂ ਮੇਰੀ ਬੇਇੱਜ਼ਤੀ ਕਰਤੀ।
ਚੱਲ ਕੋਈ ਨਾ ਪੁੱਤ, ਫਿਰ ਕੀ ਹੋ ਗਿਆ, ਤੇਰੇ ਭੈਣਾਂ ਵਰਗੀ ਆ, ਬੇਇੱਜ਼ਤੀ ਕਾਹਦੀ ਹੋ ਗਈ? ਉਹ
ਹੋਇਆ ਕਿਉਂ ਨਹੀਂ ਹੈਗਾ ਪਾਪਾ, ਪਤਾ ਮਾਂ ਨੂੰ ਕਿਵੇਂ ਬੋਲਦੀ ਹੈਗੀ। ਹੁਣ ਉਹ 1500 ਤੋਂ ਕੀ ਕਰੂਗੀ? ਅੱਛਾ 1500 ਬਿਨਾਂ ਨੂੰ ਸਾਹ ਨਹੀਂ ਆਉਂਦਾ ਹੈਗਾ।
ਗੱਲ ਪੁੱਤ 1500 ਦੀ ਨਹੀਂ, ਉਹਦੀ ਵੀ ਜਵਾਕਾਂ ਵਾਲੀ ਹਿੰਡ ਹੈ। ਪੈਸੇ ਤਾਂ ਹੁਣ ਹੋਰ ਜਿੱਥੇ ਹੁਣ 5000 7000 ਪਾਵਾਂਗੇ, 1500 ਦੀ ਗੱਲ ਨਹੀਂ, ਹੋਰ ਪੈ ਜਾਊਗਾ। ਗੱਲ ਤਾਂ ਇਹ ਹੈਗਾ ਵੀ 2 ਸਾਲ ਹੋ ਗਏ ਤਕਰੀਬਨ ਪੈਨਸ਼ਨ ਲੱਗੇ ਨੂੰ, ਹੋ ਸਕਦਾ ਵੱਧ ਹੀ ਹੋ ਗਿਆ ਹੋਵੇ, ਤੇ ਉਹਦਾ ਕੋਈ ਹਿਸਾਬ ਕਿਤਾਬ ਤਾਂ ਦਿੱਤਾ ਨਹੀਂ ਪੁੱਤ ਉਹਨੇ। ਕੋਈ ਦਵਾਈ ਲਿਆਉਣੀ ਆ, ਕੋਈ ਚੀਜ਼ ਲਿਆਉਣੀ ਆ, ਪੈਸੇ ਘਰੋਂ ਲੈਂਦੀ ਆ, ਘੱਟੋ ਘੱਟ ਬੰਦਾ ਫੜਾ ਤਾਂ ਸਕਦਾ ਨਾ।
ਫੇਰ ਪਾਪਾ ਉਹ ਫੜਾ ਕੇ ਉਦੋਂ ਬਾਅਦ ਕੀ ਕਰੂਗੀ? ਉਹ ਮੰਗਦੀ ਫਿਰੂਗੀ ਪੈਸੇ ਆਪਦੇ ਵਾਸਤੇ?
ਉਹ ਹੁਣ ਫਿਰ ਉਹੀ ਗੱਲ ਮੈਂ ਪੁੱਤ ਤੈਨੂੰ ਪਹਿਲਾਂ ਕਹੀ ਜਾਂਦਾ ਵੀ ਮੰਗਦੀ ਤਾਂ ਹੁਣ ਵੀ ਆ ਉਹ। ਜੇ ਤੇਰੇ ਕੋਲੇ ਜਾਣਾ, ਤੈਨੂੰ ਚਾਰ ਕੋਈ ਸੂਟ ਦੇਣਾ, ਮੈਂ ਦਿੰਨਾ ਪੁੱਤ, ਦਿੰਦਾ ਕਿਉਂ ਨਹੀਂ?
ਕੋਈ ਨਹੀਂ ਦਿੰਦਾ ਹੈਗਾ ਉਹਨੂੰ।
ਸਾਰੇ ਪੈਸੇ ਮੈਥੋਂ ਲੈ ਕੇ ਜਾਂਦੀ ਆ ਉਹ।
ਉਹਦੇ 1500 ਨਾਲ ਫਿਰ ਤੁਸੀਂ ਕੀ ਕਰ ਲਓਗੇ ਸਾਰਾ ਟੱਬਰ? ਉਹਦੇ ਪਿੱਛੇ ਪੈ ਰਹੇ ਹੋ।
ਗੱਲ ਪੁੱਤ 1500 ਦੀ ਨਹੀਂ ਹੈਗੀ, ਮੈਂ ਤੈਨੂੰ ਪਹਿਲਾਂ ਵੀ ਕਿਹਾ ਹੈਗਾ, ਗੱਲ ਤਾਂ ਹਿਸਾਬ ਕਿਤਾਬ ਦੀ ਆ ਵੀ ਬੰਦੇ ਨੂੰ ਹਿਸਾਬ ਕਿਤਾਬ ਦਾ ਤਾਂ ਪਤਾ ਹੋਣਾ ਚਾਹੀਦਾ ਨਾ ਵੀ ਪੈਸੇ ਕਿੱਥੇ ਆ ਕਿੱਥੇ ਚੱਲਦੇ ਹੈਗੇ। ਨਾਲੇ ਤਾਂ ਸਾਰਾ ਦਿਨ ਘਰੋਂ ਪੈਸੇ ਲਈ ਜਾਂਦੀ ਆ, ਨਾਲੇ ਉਹਦੀ ਉੱਗ ਸੁੱਗ ਨਹੀਂ ਜਿਹੜਾ 1500 ਪੈਨਸ਼ਨ ਦਾ ਆਉਂਦਾਗਾ। ਬਾਕੀ ਇਕੱਲਾ 1500 ਵੀ ਨਹੀਂ ਨਾ, ਵਧਾਰਾ ਵੀ ਆਉਂਦਾਗਾ।
ਓਹੋ, ਫੇਰ ਕਹਿੰਦੇ ਨੇ ਹਿਸਾਬ ਕਿਤਾਬ। ਜਦੋਂ ਅਗਲੀ ਦੇ ਪੈਸੇ ਨੇ, ਅਗਲੀ ਕੁਛ ਮਰਜ਼ੀ ਕਰੇ, ਚਾਹੇ ਗੁਰਦੁਆਰਾ ਸਾਹਿਬ 'ਚ ਮੱਥਾ ਟੇਕ ਦੇ, ਚਾਹੇ ਕਿਸੇ ਮਾੜੇ ਮੰਗਤੇ ਨੂੰ ਦੇ ਦੇ, ਚਾਹੇ ਗਵੰਡਣ ਨੂੰ ਦੇ ਦੇ।
ਉਹ ਪੈਸੇ ਤਾਂ ਭਾਈ ਘਰ ਵਾਲੇ ਵੀ ਉਹਦੇ ਆ, ਮੈਂ ਕਦੋਂ ਕਹਿਣਾਗਾ। ਚੱਲ ਹੁਣ ਉਹਨੂੰ ਇੰਨਾ ਕੁ ਸਮਝਾ ਦੀ ਕਹਿ ਜੇ ਤੂੰ ਕੋਈ ਚੀਜ਼ ਲਿਆਉਣੀ ਆ ਆਪਦੇ ਪੈਸੇ ਆਪ ਚਲਾ ਲਿਆ ਕਰ, ਸਾਥੋਂ ਨਾ ਮੰਗਿਆ ਕਰੇ ਬਸ।
ਮੈਂ ਤਾਂ ਤੁਹਾਨੂੰ ਸਿੱਧੀ ਕਹਿੰਨੀ ਆ ਵੀ ਤੁਸੀਂ ਪੈਸੇ ਦਿਓ ਹੀ ਨਾ, ਆਪਦੇ 1500 ਨਾਲ ਆਪਦਾ ਗੁਜ਼ਾਰਾ ਕਰ ਲਿਓ ਉਹ।
ਹਾਂ ਬਸ ਠੀਕ ਆ, ਫਿਰ ਤਾਂ ਗੱਲ ਹੀ ਨਿਬੜ ਗਈ, ਫਿਰ ਪਤਾ ਤਾਂ ਲੱਗੂ ਨਾ ਵੀ ਫਲਾਣੇ ਥਾਂ ਪੈਸੇ ਚੱਲੇ ਨੇ।
ਨਾਲੇ ਉਹਦਾ 3-4 ਸਾਲ ਹੋ ਗਏ ਸੂਟ ਵੀ ਨਹੀਂ ਸਮਿਆ ਕੇ ਦੇਖਿਆ ਉਹਨਾਂ ਕਦੇ।
ਸੂਟ ਨੂੰ ਪੁੱਤ ਰੋਕਦਾ ਕੌਣ ਹੈਗਾ? ਉਹਦੇ ਇੱਥੇ ਡਿਪੂ ਵਾਲਾ ਆਇਆ ਸੀਗਾ, ਕਿਹਾ ਮੈਂ ਕਿਹਾ ਭਾਈ ਉੱਥੇ ਆਏ ਆ ਡਿਪੂ ਵਾਲਾ ਤੇ ਆਪਦਾ ਜਾ ਕੇ ਸੂਟ ਲਿਆ। ਹਾਂ ਮੈਂ ਲਿਆਉਣੀ ਆ, ਇੱਥੋਂ ਬਾਗੀ ਮੁੜ ਕੇ ਜਾ ਕੇ ਮੈਨੂੰ ਤਾਂ ਫਿਰ ਉਹ ਪਸੰਦ ਜਿਹਾ ਨਹੀਂ ਆਇਆ। ਤੀਜੇ ਦਿਨ ਮੈਂ ਕਿਹਾ ਚੱਲ ਜਿਹੜੇ ਪੈਸੇ ਲੈ ਕੇ ਗਏ ਸੀ ਮੈਨੂੰ ਪੈਸੇ ਦੇ ਦੇ, ਮੈਂ ਕਿਹਾ ਇੱਥੇ ਚਾਹੀਦੇ ਹੈਗੇ ਮੈਨੂੰ। ਕਹਿੰਦੀ ਉਹ ਤਾਂ ਮੈਂ ਦਵਾਈ ਦਵੂਈ ਲਿਆਂਦੀ। ਚਲੋ ਜੀ ਖੱਖਰ ਭੱਖਰ ਉਹ ਹੋ ਗਏ।
ਫਿਰ ਤੁਸੀਂ ਫੜਾਇਆ ਨਾ ਕਰੋ ਆਪਦੇ ਪੈਸੇ, ਜਦੋਂ ਅਗਲੀ ਕੋਲੇ ਆਪਦੇ ਹੈਗੇ ਨੇ। 1500 ਰੁਪਏ ਮਹੀਨੇ ਦਾ ਬਹੁਤ ਹੈ ਉਹਨੂੰ।
ਬਸ ਕੋਈ ਨਾ ਪੁੱਤ, ਹੁਣ ਫੜਾਉਂਦੇ ਨਹੀਂ, ਫਿਰ ਆਪੇ ਸਬਰ ਜਾ ਜਾ ਕਰੂਗਾ ਵੀ ਹਾਂ ਚੱਲ ਇਹਦੇ ਕੋਲ ਹੈਗੇ ਆਪਦੇ ਚਲਾ ਲੇ।
ਬਸ ਫਿਰ ਤਾਂ ਕੋਈ ਰੌਲਾ ਹੀ ਨਹੀਂ ਹੈਗਾ। ਉਹ ਆਪਦਾ ਨਾਲ ਗੁਜ਼ਾਰਾ ਕਰ ਲਓ, ਤੁਸੀਂ ਆਪਦਾ ਨਾਲ ਗੁਜ਼ਾਰਾ ਕਰ ਲਓ। ਨਾਲੇ ਪਾਪਾ ਤੈਨੂੰ ਪਤਾ ਨਹੀਂ ਹੈਗਾ, ਜੇ 1500 ਰੁਪਏ ਫੜਾਉਣ ਲੱਗੀ ਨਾ ਮਾਂ, ਇਹਨੂੰ ਰੋਟੀ ਨਹੀਂ ਮਿਲਦੀ।
ਉਹ ਰੋਟੀ ਖਾਣ ਵਾਲੇ ਤਾਂ ਹੁਣ ਕਿਹੜਾ ਲੱਸਣ ਹੈਗੇ ਆ ਇਹਦੇ ਭਾਈ, ਲੱਸਣ ਹੀ ਹੈ ਨੇ ਰੋਟੀ ਖਾਣ ਵਾਲੇ ਤਾਂ। ਮੈਨੂੰ ਵੀ
ਪਹਿਲਾਂ ਕਿੰਨਾ ਕੁ ਐਂ ਕਰਦੀ ਸੀ ਇਹ, ਜਦੋਂ ਦੀ ਪ੍ਰੀਤ ਆਈ ਉਦੋਂ ਦੀ ਲੱਗੀ ਆ ਨਾ ਕਰਨਾ।
ਉਹ ਪਹਿਲਾਂ ਫਿਰ ਹੈ ਹੀ ਨਹੀਂ ਸੀ ਕੋਈ ਉਹਦੇ ਨਾਲ, ਹੁਣ ਤੇਰੇ ਨਾਲ ਲੜਦੀ, ਮੇਰਾ ਜਲੂਸ ਕੱਢੀ ਰੱਖਦੀ ਸੀ। ਹੁਣ ਮੈਂ ਤਾਂ ਕਹਿਣਾ ਵੀ ਚੱਲ ਜਿੰਨਾ ਚਿਰ ਚੱਲੀ ਜਾਂਦਾ, ਇੱਕ ਦਿਨ ਮੈਨੂੰ ਵੀ ਇਹ ਛਿੱਤਰ ਪਵਾਊਗੀ, ਜੇ ਨਾ ਪਵਾਏ ਤਾਂ ਮੈਨੂੰ ਕਹਿ ਦੀ।
ਮੈਂ ਤਾਂ ਸਾਰਿਆਂ ਨੂੰ ਕਹਿੰਨੀ ਆ ਬਈ ਗਲਤੀਆਂ ਤਾਂ ਸਾਰਿਆਂ 'ਚ ਹੀ ਨੇ। ਆਪਾਂ ਤਾਂ ਜਾਣਦੇ ਆ ਪਾਪਾ, ਫਿਰ ਆਪਣਾ ਤਾਂ ਕੋਈ ਉਰੇ ਉਹ ਨਹੀਂ ਹੁੰਦਾ ਬਈ।
ਮੈਂ ਕਹਿੰਦਾ ਸੀ ਪੁੱਤ ਰਹਿ ਪੈਂਦੀ ਤੂੰ, ਕੱਲ ਨੂੰ ਵਗ ਜੀ, ਹੁਣ ਆਈ ਵੀ ਹੈਗੀਆਂ ਦੇਖ।
ਬਸ ਬਥੇਰੇ ਮੈਡਲ ਪਾਤੇ ਇਹਨਾਂ ਨੇ ਮੇਰੇ ਆਉਣ ਸਾਰ।
ਓਹੋ ਮੈਡਲ ਤਾਂ ਹੁਣ ਮੈਂ ਤੈਨੂੰ ਕੀ ਦੱਸਾਂ, ਹੁਣ ਮੈਡਲ ਤਾਂ ਮੇਰੇ ਵਾਲੇ ਬਥੇਰੇ ਪਏ ਹੋਣਗੇ, ਉਹ ਲੈ ਜਾ ਚੱਕ ਕੇ, ਜਿਹੜੇ ਮੈਨੂੰ ਰੋਜ਼ ਹੀ ਪੈਂਦੇ ਆ, ਤੈਨੂੰ ਇੱਕ ਦਿਨ ਨਾਲ ਹੀ ਥੱਕ ਗਈ ਤੂੰ ਮੈਡਲਾਂ ਤੋਂ।
ਫਿਰ ਨਾਲੇ ਬੁਲਾ ਲਿਆ, ਜਦ ਮੈਨੂੰ ਬੁਲਾਉਂਦੇ ਹੀ ਨਾ, ਮੈਂ ਤਾਂ ਤਾਂ ਆ ਗਈ, ਮੈਂ ਕਿਹਾ ਗੁੱਸਾ ਕਰਨਗੇ ਵੀ ਸਾਡੇ ਘਰੇ ਦਵਾਈ ਨਹੀਂ।
ਚੱਲ ਉਹ ਤਾਂ ਵਧੀਆ ਹੋ ਗਿਆ ਮਿਲ ਗਈ, ਨਾਲੇ ਆ ਕੇ ਗੱਲਬਾਤ ਦਾ ਪਤਾ ਲੱਗ ਗਿਆ ਵੀ ਕੀ ਗੱਲਬਾਤ ਹੈਗੀ।
ਸਵਾਹ ਮਿਲੀ ਆ, ਰੋਟੀ ਪਾਣੀ ਦਾ ਕਿਸੇ ਨੇ ਨਾਂ ਨਹੀਂ ਲਿਆ, ਆਪ ਪਕਾ ਕੇ ਖਾਣੀ ਪੈਂਦੀ ਐ। ਐਦੂ ਚੰਗਾ ਤਾਂ ਮੇਰੀ ਸੱਸ ਹੀ ਐ, ਜੇ ਮੈਨੂੰ ਭੁੱਖ ਲੱਗੇ ਤੇ ਪਹਿਰੇ ਉਹਦੀ ਕਹਿ ਦਿੰਦੀ ਐ, ਲੈ ਪੁੱਤ ਦੋ ਰੋਟੀਆਂ ਤੇਰੀਆਂ ਮੈਂ ਰਾੜ ਕੇ ਦੇ ਦਾਂ।
ਉਹ ਰੋਟੀਆਂ ਨੂੰ ਤਾਂ ਕਾਹਨੂੰ ਜਵਾਬ ਦਿੱਤਾ ਭਾਈ, ਕਦੇ ਆਪਾਂ ਨੂੰ ਤਾਂ ਕਦੇ ਕਿਹਾ ਨਹੀਂ ਵੀ ਹੈ ਨਹੀਂ, ਜੇ ਦੁਪਹਿਰੇ ਨਹੀਂ ਹੈਗੀ ਤਾਂ ਪਕਾ ਕੇ ਦਿੰਦੀ ਆ ਕੁੜੀ ਰੋਟੀਆਂ।
ਆਪਾਂ ਨੂੰ ਤਾਂ ਕੋਈ ਨਹੀਂ ਦਿੱਤੀ ਬਈ।
ਚੱਲ ਕੋਈ ਨਹੀਂ, ਮਾੜਾ ਮੋਟਾ ਗੁੱਸਾ ਹੁੰਦਾ, ਤੇਰੀ ਮਾਂ ਤੇ ਗੁੱਸਾ ਸੀ ਤੇਰੇ ਤੇ ਨਿਕਲ ਗਿਆ, ਚੱਲ ਕੋਈ ਨਹੀਂ, ਤੇਰੀ ਭੈਣਾਂ ਵਰਗੀ ਆ, ਫੇਰ ਕੀ ਹੋ ਗਿਆ। ਚੱਲ ਕੋਈ ਨਾ ਪੁੱਤ, ਜੇ ਜਾਣਾ ਤਾਂ ਫਿਰ ਜਾ, ਮੈਂ ਉਹਨੂੰ ਕਹਿ ਦਿੰਦਾ ਤੈਨੂੰ ਚੜਾਇਆ ਆਊਗਾ।
ਚਲੋ ਮੈਨੂੰ ਤਾਂ ਚੜਾਇਆ ਉਹ ਫਿਰ।
ਹਾਂ ਉਹ ਫਿਰ ਠੰਡੇ ਠੰਡੇ ਜਾ, ਉਹਦਾ ਕਾਹਨੂੰ ਕਵੇਲਾ ਕਰਿਆ ਭਾਈ ਜਦੋਂ ਸਰਦਾ ਹੀ ਨਹੀਂਗਾ ਤਾਂ।